ਸੋ ਤੁਸੀਂ ਦੇਖ ਰਹੇ ਹੋ Sajanpunjabi TV ਤੇ ਦੋਸਤੋ, ਅੱਜ ਮੈਂ TE point ਜਿਹੜਾ ਇੱਥੇ ਪਾਰਕ ਆ ਸਰੀ 'ਚ, ਉੱਥੇ ਆਇਆ। ਤੇ ਇੱਥੇ ਮਹਿਫਲ, ਉਧਰ ਜਿਹੜਾ ਕਬੱਡੀ ਦਾ ਗਰਾਊਂਡ ਆ ਉਹ ਉਸ ਨਾਲੋਂ ਜ਼ਿਆਦਾ। ਤੇ ਇੱਥੇ ਆ ਦੇਖੋ ਹੁਣ ਬਾਜ਼ੀਆਂ ਲੱਗ ਰਹੀਆਂ ਤਾਸ਼ ਦੀਆਂ। ਤੇ ਆਹ ਮੈਂ ਸਮਝ ਲਓ ਸਾਹਮਣੇ ਜਿਹੜਾ ਤੁਹਾਨੂੰ ਦਿਖਾ ਰਿਹਾ ਗੁਰਬਖਸ਼ ਸੈਣੀ ਆ ਜਿਹੜਾ, ਕਿਉਂਕਿ ਇੱਥੇ 28 ਅਪ੍ਰੈਲ ਨੂੰ ਚੋਣਾਂ ਹੋਣ ਜਾ ਰਹੀਆਂ ਪ੍ਰਧਾਨ ਮੰਤਰੀ ਵਾਲੀਆਂ ਹੁੰਦੀਆਂ ਜਿਹੜੇ ਲੋਕ ਸਭਾ ਦੀਆਂ ਜਾਣੀ। ਤੇ ਆਹ ਹੁਣ ਇੱਥੇ ਤਾਸਾਂ ਦੀਆਂ ਬਾਜ਼ੀਆਂ ਲੱਗ ਰਹੀਆਂ। ਸਾਡੇ ਪੰਜਾਬੀ ਆ ਜਿਹੜੇ ਆ ਕੇ ਜਦੋਂ ਫੁਰਸਤ ਮਿਲਦੀ ਆ ਸਮੇਂ ਚੋਂ ਸਮਾਂ ਕੱਢ ਕੇ ਤੇ ਇੱਧਰ ਆ ਕੇ ਫਿਰ ਉਹ ਕਰਦੇ ਆ, ਇੰਜੋਏ ਕਰਦੇ ਆ। ਤੇ ਚਲੋ ਜੀ ਕੁੱਟੋ ਫਿਰ ਹੁਣ ਤੁਸੀਂ। ਕਿਹੜੀ ਆ ਜੀ ਇਹ, ਸਰਾਮਾਨਾ ਕਿ ਸੀਫ ਲਾਊ?
ਸਰਾਮਾਨਾ ਉੱਧਰ ਹੈ ਜੀ, ਇੱਧਰ ਸੀਫ ਹੈ।
ਇਹ ਸੀਫ ਆ, ਸੀਫ ਆ ਜੀ। ਲਓ ਜੀ, ਇਹ ਸੀਫ ਵਾਲੀ ਗੇਮ ਆ, ਖੇਡ ਆ ਇਹ। ਰੌਲਾ ਸਰਾਮਾਨ ਵਾਲੇ ਤੇ ਜ਼ਿਆਦਾ ਪੈਂਦਾ ਹੁੰਦਾ ਵੀ ਆਹ ਚੱਕ, ਉਹ ਦੂਜੇ ਤੇ ਹੁੰਦਾ।
13 ਇਹਨਾਂ ਨੇ।
ਲਓ ਜੀ, ਇਹ ਸਰਾਮਾਨ, ਇਹ ਸੀਫ ਆ ਜੀ। ਹਾਂ।
ਮੇਰੇ 11 ਬੰਨੇ, ਇਹ ਚੱਕ ਕੇ ਲੈ ਗਏ, ਮੈਂ ਦੁਬਾਰਾ ਬੰਨ੍ਹ ਤੇ ਇਹ ਵਿੱਚ ਆ ਗਿਆ।
11
ਕਰ ਦੋ।
ਲਓ ਜੀ, ਇਹ ਸੀਫ ਲਾਉਂਦੇ ਆ ਤੇ ਸੀਫ ਜਦੋਂ ਲਾਈ ਤੁਹਾਨੂੰ ਦੱਸਾਂਗੇ, ਉਦੋਂ ਥੋੜ੍ਹਾ ਜਿਹਾ ਜ਼ਿਆਦਾ ਉਹ ਹੋਊ। ਤੇ ਜਿਹੜੀ ਇਹ ਸੋਨੇ ਰੰਗੀ ਇਹਨਾਂ ਕੋਲੇ ਤਾਸ ਆ ਤੇ ਵਾਕਈ।
ਤਿੰਨ।
ਨਹੀਂ, ਨਹੀਂ, ਨਹੀਂ।
ਗੋਲਾ। ਲਓ ਜੀ, ਇੱਧਰ ਹੈਗੀ ਸਰਾਮਾਨਾ। ਇੱਥੇ ਥੋੜ੍ਹਾ ਜਿਹਾ ਜ਼ਿਆਦਾ ਦਾਬ ਜਿਹੀ ਆਉਂਦੀ ਹੁੰਦੀ ਆ ਪੱਤੇ ਦੀ ਤੇ ਨਜ਼ਾਰਾ ਵੀ ਥੋੜ੍ਹਾ ਜਿਹਾ ਜ਼ਿਆਦਾ ਆਉਂਦਾ। ਇਹ ਕ੍ਰਿਕਟ ਖੇਡ ਤੇ ਕਬੱਡੀ, ਕ੍ਰਿਕਟ ਥੋੜ੍ਹੀ ਜਿਹੀ ਜ਼ਿਆਦਾ ਦਿਮਾਗ ਦੀ ਹੁੰਦੀ ਆ, ਜ਼ੋਰ ਘੱਟ ਲੱਗਦਾ ਹੁੰਦਾ, ਤੇ ਇਹ ਤੇ ਥੋੜ੍ਹਾ ਜਿਹਾ ਉਹ ਕਬੱਡੀ ਵਾਲੇ ਤੇ ਜ਼ੋਰ ਜ਼ਿਆਦਾ ਲੱਗਦਾ। ਹੁਣ ਸਰਾਮਾਨਾ ਤਾਂ ਐਵੇਂ ਹੀ ਹੈ, ਅਜੇ ਖੜ੍ਹ ਜਾਓ, ਅਜੇ ਬਾਦਸ਼ਾਹ ਦੇ ਬੇਗੀ ਜਦੋਂ ਲਾਈ ਨਾ, ਫੇਰ ਦੇਖਿਓ ਨਜ਼ਾਰਾ।
ਉਹ ਤਾਂ ਵਿਚਾਰੇ ਮੁੱਕਰਦੇ ਹੀ ਨਹੀਂ।
ਕਿਉਂ ਜੀ?
ਆਹ ਦੱਸਿਆ ਤੁਹਾਨੂੰ। ਆਹ ਸੀ ਇਹ। ਕਿਵੇਂ ਆ ਜ਼ਿੰਦਗੀ ਜੀ ਇੱਥੋਂ ਦੀ?
ਵਧੀਆ ਜੀ, ਵਧੀਆ।
ਫਸੇ ਆ।
ਹੈਂ? ਮਿੱਠੀ ਮਿੱਠੀ ਜੇਲ੍ਹ ਕਿਉਂ ਆਂਹਦੇ ਹੁੰਦੇ ਆ ਜੀ, ਮਿੱਠੀ ਜੇਲ੍ਹ?
ਮਿੱਠੀ ਜੇਲ੍ਹ,
ਮਿੱਠੀ ਜੇਲ੍ਹ ਹੀ
ਹੈ।
ਇੱਕ ਪੱਤਾ
ਜੋ ਮਰਜ਼ੀ ਕਹੀ ਜਾਓ, ਜੋ ਮਰਜ਼ੀ ਕਹੀ ਜਾਓ।
ਹਾਂਜੀ, ਇੱਕ
ਜੋ ਸੁੱਖ ਇੱਥੇ ਆ, ਇੱਥੇ ਹੀ ਆ।
ਹੈ ਜੀ।
ਇੰਡੀਆ ਕੋਈ ਐਸੀ ਗੱਲ ਨਹੀਂ, ਬਹੁਤ ਬੜਾ ਮਾਲਕ ਨੇ ਦਿੱਤਾ।
ਹਾਂਜੀ।
ਪਰ ਜੋ ਇੱਥੇ ਨਜ਼ਾਰੇ ਇੱਥੇ ਹੀ ਆ। ਹਾਂ। ਉੱਥੇ ਮਾੜਾ ਜਿਹਾ ਬੱਦਲ ਚੜ੍ਹ ਆਇਆ, ਓਏ ਉਹ ਲੈ, ਓਏ ਉਹ ਕਰ ਲੋ, ਵੱਛਾ ਕਰ ਲੋ, ਕੱਟਾ ਅੰਦਰ। ਇੱਥੇ ਫਿਕਰ ਤਾਂ ਨਹੀਂ।
ਨਹੀਂ, ਇੱਥੇ ਇੰਨਾ ਹੈਗਾ ਜੀ ਵੀ ਉੱਥੇ ਆਂਹਦੇ ਕੰਮ ਕਾਰ ਤਾਂ ਹੈ ਨਹੀਂ, ਫੇਰ ਤੂੰ ਵਿਹਲਾ ਬਾਬਾ ਜੀ।
ਨਹੀਂ, ਇਹ ਕੰਮ ਬੜਾ।
ਕੰਮ ਹੈ।
ਨਿਕਲੀ ਬਾਹਰ ਆ, ਨਹੀਂ ਤਾਂ।
ਹੈਂ?
ਅੱਛਾ।
ਇੱਥੇ ਜੀ, ਇੱਥੇ ਪੀਆਰ ਵਾਲੇ ਖੁਸ਼ ਨੇ।
ਹਾਂ।
ਜਿਹੜੇ ਦੂਏ ਵਿਜ਼ਟਰ ਵੀਜ਼ੇ ਤਾਂ ਸੁਪਰ ਵਾਲੇ, ਉਹ ਉਦੋਂ ਵੱਧ ਖੁਸ਼ ਨੇ ਜੀ। ਉਹ ਤਾਂ ਕਹਿੰਦੇ ਅਸੀਂ 4 ਮਹੀਨੇ ਵਗ ਹੀ ਜਾਣਾ।
ਹਾਂ, ਜਿਵੇਂ ਹੁਣ ਅਸੀਂ ਵਿਜ਼ਟਰ ਵੀਜ਼ੇ ਵਾਲੇ ਚਲੇ ਜਾਣਾ ਅਸੀਂ।
ਚਲੇ ਜਾਣਾ। ਉਹ ਤਾਂ ਕਹੀ ਬੈਠੇ ਨੇ, ਅਸੀਂ ਤਾਂ ਜਾਣਾ।
ਇੱਧਰੋਂ ਚਾਅ ਬਹੁਤ ਚੜ੍ਹਦਾ ਜਦੋਂ ਇੰਡੀਆ ਨੂੰ ਜਾਂਦੇ।
ਉੱਥੋਂ ਚਾਅ।
ਅੱਛਾ, ਉਹ ਉੱਥੋਂ ਜਿਵੇਂ ਚਾਅ ਚੜ੍ਹਦਾ ਸਾਨੂੰ ਵੀ ਉੱਥੇ ਆ ਰਹੇ ਆ, ਤੇ ਤੁਹਾਨੂੰ ਉਹ ਇੱਥੋਂ ਜਾਂਦਿਆਂ ਨੂੰ ਚਾਅ ਚੜ੍ਹਦਾ।
ਜਾਂਦਿਆਂ ਨੂੰ ਚਾਅ ਚੜ੍ਹਦਾ ਜੀ।
ਹਾਂ, ਹਾਂ।
ਇੱਥੇ ਤਾਂ ਆ ਕੇ
ਨਹੀਂ, ਕਈ ਕਈ ਸਾਲ ਹੋ ਗਏ ਨੇ ਆਇਆਂ, ਤਾਂ ਤੁਹਾਨੂੰ ਤਾਂ ਵਿੱਚੋਂ ਕੋਈ ਹੈਗੇ ਜੀ ਇੰਨੇ ਨੇ 5-5, 10-10 ਸਾਲ ਹੋ ਗਏ ਜੀ?
ਵੱਧ ਨੇ।
18 ਸਾਲ ਹੋ ਗਏ।
ਕਿ ਤੁਹਾਡਾ ਕਿਹੜਾ ਪਿੰਡ ਆ, ਕੀ ਨਾਂ ਜੀ?
ਘਣੀਆਂ ਕੇ।
ਘਣੀਏ ਕਾ, ਇਹ ਤਾਂ ਉੱਥੇ ਆ, ਉਹਦੇ ਚ ਹੈ ਜੀ?
ਕਪੂਰਥਲੇ ਦੇ ਵਿੱਚ।
ਕਪੂਰਥਲੇ ਚ ਘਣੀਏ, ਇੱਕ ਮੈਂ ਕਿਹਾ ਉੱਧਰ ਮੋਗੇ ਕੰਨੀ ਵੀ ਸੀਗਾ।
ਨਹੀਂ ਜੀ।
ਕੀ ਨਾਂ ਕੀ ਹੈ ਜੀ?
ਲਖਵਿੰਦਰ ਸਿੰਘ ਔਜਲਾ।
ਤੇ ਇੱਥੇ ਫਿਰ ਕਿੰਨੇ ਸਾਲ ਹੋ ਗਏ ਆਇਆਂ ਨੂੰ ਜੀ?
18 ਸਾਲ ਹੋ ਗਏ।
ਬੇਟਾ ਸੀਗਾ ਇੱਥੇ ਕਿ ਬੇਟੀ ਜੀ?
ਬੇਟੀ, ਬੇਟੀ ਨੇ ਸੱਦਿਆ, ਬੇਟਾ ਨਾਲ ਆਇਆ ਮੇਰੇ।
ਤੇ ਅੱਛਾ, ਅੱਛਾ। ਤੇ ਉਹ ਇੱਥੋਂ ਸਿਟੀਜ਼ਨ ਆ।
ਇੱਥੇ ਦੇ ਸਿਟੀਜ਼ਨ ਆ।
ਤੇ ਪੈਨਸ਼ਨ ਪੁਨਸ਼ਨ ਕਿਵੇਂ ਲੱਗਦੀ ਹੁੰਦੀ ਹੈ ਜੀ ਇੱਥੇ, ਵੀ ਕਿੰਨੇ ਕੰਮ ਕੀਤਾ ਹੋਵੇ ਉਸ ਹਿਸਾਬ ਨਾਲ?
ਕੰਮ ਕੀਤਾ ਹੋਵੇ, 65 ਸਾਲ ਦੀ ਉਮਰ ਹੋਣੀ ਚਾਹੀਦੀ ਹੈ।
65 ਸਾਲ ਦੀ ਉਮਰ।
ਰਹਿੰਦਿਆਂ ਨੂੰ 10 ਸਾਲ ਹੋ ਗਏ।
ਹੈ ਜੀ?
ਰਹਿੰਦਿਆਂ ਨੂੰ 10 ਸਾਲ ਹੋ ਗਏ ਹੁਣ।
ਰਹਿੰਦਿਆਂ ਨੂੰ 10 ਸਾਲ। ਤੇ ਕਈ ਵਾਰੀ ਜਦੋਂ ਆਪਾਂ ਕੰਮ ਦੇ ਹਿਸਾਬ ਨਾਲ ਕੋਈ ਵੱਧ ਘੱਟ ਲੱਗਦੀ ਹੈ ਕਿ ਕਿਵੇਂ?
ਨਹੀਂ ਜੀ, ਉਹ ਕੰਮ ਦੇ ਪੈਸੇ ਪੈਨਸ਼ਨ ਵੱਖਰੀ ਲੱਗਦੀ ਆ ਜੀ।
ਪੀਆਰ, ਪੀਆਰ।
ਜਿਹੜਾ ਆਪਾਂ ਕੰਮ ਕੀਤਾ ਨਾ, ਉਹਦੀ ਪੈਨਸ਼ਨ ਵੱਖਰੀ, ਉਹ ਆਪਾਂ ਅੱਜ ਵੀ ਇੱਥੋਂ ਇੰਡੀਆ ਚੱਲ ਜਾਈਏ, ਉੱਥੇ ਬੈਠੇ ਲੈ ਸਕਦੇ ਆ।
ਹਾਂਜੀ। ਹਾਂਜੀ। ਅੱਛਾ ਜੀ।
ਜਿਹੜੀ ਇਹ ਪੈਨਸ਼ਨ ਦਿੰਦੇ ਆ ਦੂਜੀ, ਵੁਢੇਪਾ ਪੈਨਸ਼ਨ, ਉਹ 6 ਮਹੀਨੇ ਤੱਕ ਆਪਾਂ ਨੂੰ ਇੱਥੇ ਲਾਜ਼ਮੀ ਰਹਿਣਾ ਚਾਹੀਦਾ ਵਾ।
ਹਾਂਜੀ। 6 ਮਹੀਨੇ।
ਹਾਂਜੀ, ਜੇ ਇੱਕ ਦਿਨ ਉੱਤੇ ਹੋਏ ਤਾਂ ਫਿਰ
ਉਮਰ ਕਿੰਨੀ ਲਿਮਟ ਹੁੰਦੀ ਰੱਖਦੇ ਆ ਜੀ? ਉਮਰ ਕਿੰਨੀ ਹੋਣੀ ਚਾਹੀਦੀ ਹੈ ਜਿਹੜੀ ਆ ਪੈਨਸ਼ਨ 'ਚ?
ਉਮਰ ਜਿੱਦਾਂ 10 ਸਾਲ ਆਇਆਂ ਨੂੰ ਹੋਣੇ ਚਾਹੀਦੇ ਆ, 65 ਸਾਲ ਦੀ।
65 ਸਾਲ ਦੀ ਉਮਰ।
10 ਸਾਲ ਪੀਆਰ ਹੋਏ ਨੂੰ ਹੋਣੇ ਚਾਹੀਦੇ, ਫੇਰ ਲੱਗਦੀ।
ਪੀਆਰ 10 ਸਾਲ।
ਨਹੀਂ, ਨਹੀਂ, 75 ਦੀ ਕਿਉਂ ਜੀ?
ਨਹੀਂ, ਨਹੀਂ।
ਜੇ ਤੁਸੀਂ 55 ਸਾਲ ਚ ਆਏ ਆ,
ਹਾਂ।
ਤੇ 65 ਦੇ ਵਿੱਚ
ਹਾਂ।
10 ਸਾਲਾਂ ਚ 65 ਚ ਲੱਗ ਜੂ।
65 ਚ ਲੱਗ
65 ਚ ਆਏ ਆ, 10 ਸਾਲ 65 ਚ ਪੀਆਰ।
ਅੱਛਾ, ਫਿਰ ਇੱਕ ਹੋਰ ਦੱਸੋ ਜੀ, ਥੋੜ੍ਹਾ ਜਿਹਾ ਦੱਸਤਾ ਤੁਸੀਂ, ਚਲੋ ਕਰੀ, ਜਿਹੜੇ ਸਿਹਤ ਸਹੂਲਤਾਂ ਕਿਵੇਂ ਆ ਜੀ? ਵੀ ਬਿਮਾਰੀਆਂ ਬਮੂਰੀਆਂ ਕਿਵੇਂ ਆ ਇੱਥੇ ਜ਼ਿਆਦੇ?
ਹੁਣ ਸਾਡੀ ਪੈਨਸ਼ਨ ਲੱਗੀ ਆ।
ਹਾਂਜੀ।
ਸਾਰੀ ਸਹੂਲਤਾਂ ਵਾ, ਆਪਣਾ ਦਵਾ ਵੀ ਸਾਰੀ ਮੁਫਤ ਵਾ।
ਹਾਂ।
ਡਾਕਟਰ ਸਾਡਾ ਮੁਫਤ ਵਾ। ਪਾਸ ਦੇ 45 ਡਾਲਰ ਲੱਗਦੇ ਆ ਇੱਕ ਸਾਲ ਦੇ, ਬੱਸ ਜਿੱਥੇ ਮਰਜ਼ੀ ਤੁਰੇ ਫਿਰੋ। ਇੱਥੋਂ ਵੈਨਕੂਵਰ ਚੱਲ ਜਾਓ ਗਾੜੀ ਮੈਟਰੋ ਹੀ ਲੈ ਕੇ, ਤਾਂ ਵੀ ਉਹੀ ਸਾਡਾ ਕਾਰਡ ਚੱਲਣਾ ਵਾ ਪਾਸ।
ਹਾਂ।
ਤੇ ਵਿਕਟੋਰੀਆ ਜਾਣਾ ਤਾਂ ਵੀ।
ਉਹ ਬੱਸ ਤੇ ਤੇ ਗੱਡੀ ਦਾ ਇੱਕ ਪਾਸ ਹੀ ਆ ਜੀ ਇਹ, ਕਿ ਅੱਡ ਅੱਡ ਹੁੰਦੇ ਆ?
ਆਹ ਪਾਸ ਵਾ ਜੀ।
ਅੱਛਾ, ਥੋੜ੍ਹਾ ਦਿਖਾਇਓ।
ਕੰਪਨੀ ਦਾ ਸਾਰੇ ਚੱਲਦੇ ਆ ਇਹ।
ਅੱਛਾ, ਇਹ ਆ ਇੱਕੋ ਕੰਪਨੀ ਦਾ, ਯਾਨੀ ਇਹ ਸਕਾਈ ਟ੍ਰੇਨ ਤੇ ਵੀ ਚੱਲ ਜਾਂਦਾ ਤੇ ਦੂਜੇ
ਹਾਂਜੀ, ਤੇ ਆਪਣਾ ਉਹਦੇ ਵਿੱਚ ਸ਼ਿਪ 'ਚ ਵੀ ਇਹੋ ਚੱਲਦਾ।
ਅੱਛਾ, ਸ਼ਿਪ 'ਚ ਵੀ ਚੱਲਦਾ ਆ ਗਿਆ। ਕਿਆ ਬਾਤ ਹੈ।
ਇਹਦੇ, ਹਾਂਜੀ।
ਤੇ ਇੱਕ ਕੋਈ ਮਹੀਨੇ ਦਾ ਬਣਦਾ ਹੁੰਦਾ, ਜਿਵੇਂ ਕੋਈ ਸਾਡੇ ਵਰਗਾ ਆ ਗਿਆ ਨਵਾਂ ਬੰਦਾ ਜੀ?
ਉਹ ਮਹਿੰਗਾ ਬਣਦਾ।
ਉਹ ਮਹਿੰਗਾ ਬਣਦਾ ਹੈ ਨਾ।
ਉਹ ਤਾਂ ਮੇਰਾ ਖਿਆਲ ਆ, ਜਿੱਦਾਂ ਉਮਰ ਦੇ ਹਿਸਾਬ ਨਾਲ 60 ਕੁ ਡਾਲਰ ਦਾ ਬਣਦਾ।
ਹਾਂਜੀ।
ਪੀਆਰ ਦਾ ਬਣੂਗਾ, ਪੀਆਰ ਵਾਲੇ ਦਾ।
ਪੀਆਰ ਦਾ ਬਣਨਾ ਵਾ ਨਾ।
ਜੇ
ਤੇ ਇੱਕ ਥੋੜ੍ਹਾ ਜਿਹਾ ਜੇ ਇਕੱਲੇ ਇਕੱਲੇ ਗੱਲ ਕਰ ਲਈਏ ਜੀ, ਜਿਵੇਂ ਹੁਣ ਇੱਕ ਮਿੰਟ ਜੀ, ਇੱਕ ਮਿੰਟ ਬਾਈ ਜੀ, ਥੋੜ੍ਹਾ ਇੱਕ ਮਿੰਟ ਜੀ, ਆਪਾਂ ਗੱਲ ਕਰ ਲਈਏ ਵੀ ਜਿਵੇਂ ਹੁਣ ਚੋਣਾਂ ਚੱਲ ਰਹੀਆਂ ਹਨਾ, 28 ਅਪ੍ਰੈਲ ਨੂੰ ਚੋਣਾਂ ਹੋਣੀਆਂ ਲੋਕ ਸਭਾ ਦੀਆਂ, ਤੇ ਇੱਥੋਂ ਦੀ ਸਿਆਸਤ ਦਾ ਤੁਹਾਨੂੰ ਕਿਵੇਂ ਲੱਗਦਾ ਵੀ ਚੋਣਾਂ ਦਾ ਕਿਵੇਂ ਆ ਹੁਣ ਇੱਥੇ? ਇੱਥੋਂ ਤੱਕ ਆਉਂਦੇ ਆ ਲੋਕ ਤੁਹਾਡੇ ਤੱਕ ਆਹ, ਜਿਹੜੇ ਕੋਈ ਉਮੀਦਵਾਰ ਆ?
ਹਾਂਜੀ, ਇੱਥੇ ਹੁਣੇ ਹੋ ਕੇ ਗਏ ਆ।
ਹੁਣੇ ਹੋ ਕੇ।
ਇੱਕ ਮਿੰਟ ਜੀ, ਇੱਧਰ ਕਰ ਲਈਏ ਗੱਲ। ਹਾਂਜੀ, ਕੀ ਤੁਹਾਡਾ ਕੀ ਨਾਂ ਜੀ?
ਅਮਰ ਸਿੰਘ।
ਤੇ ਤੁਹਾਡਾ ਕਿਹੜਾ ਏਰੀਆ?
ਸੰਗਰੂਰ ਜ਼ਿਲ੍ਹਾ, ਅਮਰਗੜ੍ਹ।
ਅਮਰਗੜ੍ਹ ਸੰਗਰੂਰ ਚ ਪੈਂਦਾ ਜੀ, ਠੀਕ ਆ। ਤੇ ਅੱਛਾ, ਹੁਣ ਦੱਸੋ ਤੁਸੀਂ ਵੀ ਜਿਹੜੀ ਸਿਆਸਤ ਆ, ਹੁਣ ਜੇ ਮੈਂ ਇੱਥੇ ਇੱਕ, ਕਿਉਂਕਿ ਇੱਥੇ ਮੇਰੇ ਚਾਚਾ ਜੀ ਜਗਰੂਪ ਸਿੰਘ ਬਰਾੜ ਆ, ਦਿਉਣ ਦੇ, ਉਹ ਮੇਰੇ ਪਿੰਡ ਦੇ ਆ, ਮੇਰੇ ਚਾਚਾ ਉਹ, ਮੈਂ ਉਹਨਾਂ ਕੋਲੇ ਹੀ ਆਇਆ ਹੋਇਆ ਜਾਣੀ ਪਹਿਲਾਂ।
ਠੀਕ ਆ।
ਤੇ ਉਹ ਮੈਂ ਉਹਨਾਂ ਕੋਲੇ ਗਿਆ ਸੀ ਵੀ ਉਹਨਾਂ ਕੋਲੇ ਨਾ ਗਨਮੈਨ ਸੀ ਤੇ ਨਾ ਉਹਦੇ ਕੋਲੇ ਕੋਈ ਤਾਮ ਝਾਮ ਸੀ, ਤੇ ਆਪਣੇ ਤਾਂ ਮੈਨੂੰ ਲੱਗਦੀ ਇੱਥੇ ਮਗਰ ਮਗਰ ਕਿੰਨੇ ਹੁੰਦੇ ਆ ਨਾ। ਇੱਥੋਂ ਦੀ ਸਿਆਸਤ ਕਿਵੇਂ ਲੱਗਦੀ ਹੈ ਤੁਹਾਨੂੰ?
ਸਿਆਸਤ ਬਹੁਤ ਵਧੀਆ। ਹੁਣੇ ਐਮਪੀ ਆ ਕੇ ਗਿਆ, ਕੋਈ ਉਹਦੇ ਨਾਲ ਕੋਈ ਬੰਦਾ ਨਹੀਂ ਸੀ, ਇਕੱਲੇ ਫਿਰਦਾ।
ਇਕੱਲਾ ਤੁਰਿਆ ਫਿਰਦਾ।
ਜਦੋਂ ਬਣ ਜਾਂਦਾ ਐਮਪੀ, ਹੁਣ ਤਾਂ ਚੱਲ ਚੋਣ ਲੜ ਰਿਹਾ, ਤੇ ਉਦੋਂ ਵੀ ਐਈਂ ਲੋਕਾਂ 'ਚ ਵਿਚਰਦੇ ਆ?
ਇਕੱਲਾ ਹੀ, ਇਕੱਲਾ ਹੀ ਵਿਚਰਦਾ।
ਇਕੱਲੇ ਹੀ ਵਿਚਰਦਾ।
ਤੇ
ਉਹ ਤਾਂ ਸ਼ੌਂਕ ਨਾਲ ਇੱਕ ਅੱਧਾ ਬੰਦਾ ਪ੍ਰਾਈਵੇਟ ਰੱਖ ਲਾ ਭਾਵੇਂ, ਉਦੋਂ ਗੌਰਮੈਂਟ ਨਹੀਂ ਦਿੰਦੀ ਉਹਨਾਂ ਨੂੰ ਕੁਛ ਹੁੰਦਾ।
ਹਾਂ, ਵੀ ਯਾਨੀ ਤਾਮ ਝਾਮ ਜਿਵੇਂ ਉਹ ਨਹੀਂ ਵੀ ਗੱਡੀਆਂ ਆ ਕੇ ਇੰਨੀਆਂ ਖੜ ਗਈਆਂ ਜੀ, ਲੋਕਾਂ ਨੂੰ ਫਾਹੇ ਚੱਕਤਾ।
ਉਹਨੇ ਆਟਵਾ ਜਾਣਾ ਵਾ।
ਆਟਵਾ, ਹਾਂਜੀ।
ਹਾਂਜੀ, ਉੱਥੇ ਆ ਵੱਡਾ ਨਾ, ਤੇ ਉਹਨੂੰ ਆਉਣ ਜਾਣ ਦਾ ਖਰਚਾ ਦੇ ਸਕਦੇ ਆ ਕਿਉਂਕਿ ਉਹ ਐਮਪੀ ਆ।
ਹਾਂ।
ਉੱਦਾਂ ਨਹੀਂ।
ਘੱਟ ਸੀਗਾ ਪਤਾ ਤੁਹਾਡਾ।
ਗੱਡੀ ਕੋਈ ਨਹੀਂ ਸਰਕਾਰੀ, ਨਾ ਕੋਈ ਸਰਕਾਰੀ ਉਹਨੂੰ ਕੋਈ ਬੰਦਾ ਕੋਈ।
ਅੱਛਾ।
ਹੁਣ ਅਸੀਂ ਵਿਕਟੋਰੀਆ ਜਾਂਦੇ ਆ, ਜਿੱਥੇ ਇਹਨਾਂ ਦੇ ਉਹ ਬਹਿੰਦੇ ਆ ਆਪਣੇ ਰਾਜਧਾਨੀ ਆ।
ਵਿਕਟੋਰੀਆ, ਹਾਂ।
ਉਹ ਬੈਠੇ ਆ, ਅਸੀਂ ਉੱਥੇ ਤੁਰੇ ਫਿਰੋ ਸਾਨੂੰ।
ਪਾਰਲੀਮੈਂਟ 'ਚ ਜਾ ਸਕਦੇ ਆ ਆਪਾਂ, ਦੇਖ ਸਕਦੇ ਆ, ਆਮ ਬੰਦਾ ਵੀ ਦੇਖ ਸਕਦਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਹਾਂ, ਅਸੀਂ ਵਿਕਟੋਰੀਆ ਕਈ ਵਾਰੀ ਗਏ ਆ, ਗਾੜੀ ਹੁਣ ਬੈਠੇ ਆ, ਤੁਸੀਂ ਜਾਓ, ਤੁਹਾਨੂੰ ਕੋਈ ਨਹੀਂ ਰੋਕਦਾ, ਕੋਈ ਨਹੀਂ ਰੋਕਦਾ।
ਆ ਉੱਥੇ ਕੋਈ ਮਜ਼ਦੂਰ ਵੀ ਜਾ ਸਕਦਾ, ਦੂਜਾ ਵੀ ਜਾ ਸਕਦਾ, ਯਾਨੀ ਹਊਆ ਜਾਂ ਨਹੀਂ। ਇੱਕ ਸਿੱਖਿਆ ਕਿਵੇਂ ਆ ਜੀ? ਸਿਹਤ ਸਹੂਲਤਾਂ ਤਾਂ ਤੁਸੀਂ ਦੱਸਤੀਆਂ ਵਧੀਆ।
ਸਿੱਖਿਆ।
ਸਿੱਖਿਆ ਦਾ ਕਿਵੇਂ ਮਿਆਰ ਆ?
ਵੇਖੋ ਜੀ, ਉਹ ਮੈਂ ਹੈ ਹੀ ਅਨਪੜ੍ਹ ਵਾਂ।
ਹਾਂ, ਨਹੀਂ, ਫੇਰ ਵੀ ਤੁਹਾਡੇ ਬੱਚੇ, ਪੋਤਾ ਪੋਤੀ ਜਾਂ ਦੋਹਤਾ ਦੋਹਤੀ ਤਾਂ ਇੱਥੇ ਕੋਈ?
ਮੁਫ਼ਤ ਪੜ੍ਹਾਈ ਆ ਜੀ ਉਹਨਾਂ ਦੀ।
ਕਿਹੜੀ ਕਲਾਸ ਤੱਕ?
ਜਿਹੜੇ ਬੱਚੇ।
ਕਿੰਨੀ ਕਲਾਸ ਤੱਕ ਆ ਜੀ?
ਇਹ ਆਪਣਾ 10ਵੀਂ ਤੱਕ ਆ ਮੇਰਾ ਖਿਆਲ।
10ਵੀਂ ਤੱਕ ਹੋਊ।
ਹਾਂਜੀ।
ਅੱਛਾ।
ਤੇ ਗਾਂਹ ਫਿਰ ਜਿਹੜੇ ਕੋਰਸ ਕਰਦੇ ਆ ਉੱਥੇ ਭਾਵੇਂ ਮੇਰਾ 12ਵੀਂ ਤੱਕ ਹੋਣੀ ਆ ਜੀ।
12ਵੀਂ ਤੱਕ ਪੜ੍ਹਾਈ ਹੈ ਮੁਫ਼ਤ ਜੀ?
ਹਾਂਜੀ, ਜਦੋਂ ਪੜ੍ਹਾਈ ਕਰਕੇ ਜਦੋਂ ਕੋਰਸ ਕਰਦੇ ਆ, ਉੱਥੇ ਪੈਸਾ ਕੋਈ ਲੱਗਦਾ।
ਹਾਂਜੀ, ਬੈਠ ਤੂੰ ਵੀ। ਪੱਖੋਂ, ਸਿਹਤ ਸਹੂਲਤਾਂ ਪੱਖੋਂ, ਤੇ ਜੇ ਦੇਖੀਏ ਵੀ ਮੈਂ ਇੱਕ ਹੋਰ ਦੇਖੀ ਆ ਵੀ ਬਰਾਬਰਤਾ ਜੇ ਗੱਲ ਕਰੀਏ ਵੀ ਇੱਕ ਦੂਜੇ ਨੂੰ ਬਰਾਬਰ ਸਮਝਣਾ, ਜਿਹੜੇ ਮੰਨ ਲਓ ਇੱਕ ਦੂਜਾ ਫਾਸਲਾ ਜਾਂ ਨਹੀਂ ਕਿਸੇ ਦਾ ਵੀ ਮੈਂ ਬਾਹਲਾ ਅਮੀਰ ਆ ਤੇ ਆ ਦੂਜਾ ਗਰੀਬ ਆ।
ਨਹੀਂ ਜੀ, ਨਹੀਂ, ਨਹੀਂ।
ਹੈਂ?
ਇੱਥੇ ਉਹ ਅਮੀਰ ਵੀ ਉੱਥੇ ਆ ਤੇ ਦੂਜਾ ਵੀ, ਕੱਚਾ ਵੀ ਉੱਥੇ, ਪੱਕਾ ਵੀ ਉੱਥੇ। ਇੱਥੇ ਤੂੰ ਮੈਂ ਦੂਜ ਹੈ ਨਹੀਂ ਜੀ।
ਇੱਕ ਜਦੋਂ ਆਪਾਂ ਗੱਲ ਕਰਦੇ ਹਾਂ ਜੀ ਵੀ ਬਾਬਾ ਨਾਨਕ ਸਾਡਾ, ਉਹ ਕਹਿ ਦਿੰਦੇ ਹਾਂ ਅਸੀਂ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਹਨਾਂ ਨੇ ਕਿਹਾ ਵੀ ਇੱਥੇ ਮੈਨੂੰ ਐ ਲੱਗਦਾ ਵੀ ਆਹ ਪਾਣੀ ਵੀ ਸਾਫ਼ ਆ, ਹਵਾ ਵੀ ਸ਼ੁੱਧ ਆ, ਤੇ ਮੈਂ ਇਹ ਤਾਂ ਗੋਰਿਆਂ ਨੇ ਅਪਣਾ ਲਿਆ ਜੀ, ਫਿਰ ਬਾਬਾ ਨਾਨਕ ਤਾਂ ਉਹ ਸਾਂਭੀ ਬੈਠੇ ਆ, ਮਤਲਬ ਕਿ ਮੈਨੂੰ ਤੁਹਾਨੂੰ ਲੱਗਦਾ ਇਹ?
ਪਾਣੀ ਤੇ ਹੁਣ ਜਿਹੜਾ ਇੱਥੇ ਦਾ ਵੈਨਕੂਵਰ ਦਾ ਪਾਣੀ ਆ।
ਤੇ ਅਸੀਂ ਤਾਂ ਦਾਅਵੇ ਜੇ ਕਰਦੇ ਹਾਂ ਇਕੱਲੇ ਜਾ ਕੇ ਉੱਥੇ। ਹਾਂਜੀ।
ਇਹ ਤਾਂ ਹੋ ਸਕਦਾ ਵੀ ਕਿਸੇ ਕੰਟਰੀ 'ਚ ਤੇ ਜਾਂ ਕਿਤੇ ਵੀ ਨਾ ਹੋਵੇ।
ਪਾਣੀ ਤੇ ਹਵਾ ਬਹੁਤ।
ਅੱਛਾ।
ਇੱਥੇ ਕੈਨੇਡਾ 'ਚ ਵੀ ਇਦਾਂ ਦਾ ਹੋਰ ਕਿਤੇ ਹੈ ਨਹੀਂਗਾ ਜਿੰਨਾ ਇੱਥੇ ਦਾ ਪਾਣੀ ਸਾਫ਼।
ਸਿੱਧਾ ਪਾਣੀ ਸਪਲਾਈ ਹੁੰਦਾ ਕਿ ਕੋਈ ਜਿਵੇਂ ਹੋਰ ਕੁਛ ਵਿੱਚ ਇਹਦੇ ਕੋਈ ਫਿਲਟਰ ਹੋ ਕੇ ਆਉਂਦਾ ਕਿਸੇ ਪੱਖੋਂ?
ਨਹੀਂ ਜੀ, ਉਹ ਆਉਂਦਾ ਸਿੱਧਾ ਹੀ ਆ ਤੇ ਇਦਾਂ ਉੱਤੇ ਝੀਲ ਆ, ਉਹ ਤੋਂ ਪਾਣੀ ਨਾ ਲਿਆ, ਪਾਣੀ ਬਿਲਕੁਲ ਹਾਂਜੀ।
ਵੈਨਕੂਵਰ ਤੋਂ? ਅੱਛਾ, ਝੀਲ ਤੋਂ।
ਡੈਮ ਹੈ।
ਡੈਮ ਆ ਜੀ।
ਡੈਮ ਆ।
ਠੀਕ ਹੈ।
ਤੇ ਇਹਨਾਂ ਨੂੰ ਇਹ ਆ ਵੀ ਉਹ ਪਾਣੀ ਦੇ ਵਿੱਚ ਫੇਰ ਪੁੱਛੋ, ਜਿਹੜੇ ਜ਼ਿਆਦਾ ਅਮੀਰ ਬੰਦੇ ਆ, ਉਹ ਮਾੜੇ ਥਾਂ ਆਉਂਦੇ ਆ, ਉਹ ਇੱਥੋਂ ਪਾਣੀ ਵੀ ਲੈ ਕੇ ਜਾਂਦੇ ਆ। ਇੱਥੋਂ ਤੱਕ ਆ ਇੱਥੇ ਦਾ ਪਾਣੀ।
ਠੀਕ ਹੈ। ਯਾਨੀ ਕਿ ਬਰਾਬਰਤਾ ਮੰਨ ਕੇ ਚੱਲੇ ਵੀ ਇੱਥੇ ਕੋਈ ਇਹ ਨਹੀਂ ਵੀ ਆਹ ਐਡੇ ਇੰਨੀ ਜ਼ਮੀਨ ਸੀ ਮੇਰੇ ਕੋਲੇ, ਪਿੱਛੇ 100 ਕਿੱਲਾ ਸੀ ਤੇ ਉਹ ਕਹਿੰਦਾ ਦੂਜਾ ਇੱਥੇ ਆ ਗਿਆ ਤੇ ਉਹਦੇ ਨਾਲ ਕੋਈ ਵਿਤਕਰਾ।
ਜੀ, ਜ਼ਮੀਨ ਵਾਲੇ ਦੀ ਕੋਈ ਵਕਤ ਨਹੀਂ।
ਹਾਂ।
ਇੰਡੀਆ ਤੋਂ ਭਾਵੇਂ ਭਾਵੇਂ ਉਹ ਦਿੱਲੀ ਜਦੋਂ ਚੜ੍ਹਨ ਲੱਗੇ ਆ,
ਜ਼ਮੀਨ ਤਾਂ ਰਹਿ ਗਈ ਦਿੱਲੀ ਦੇ ਪਿੱਛੇ ਪਿੱਛੇ।
ਹਾਂ।
ਉੱਥੇ ਪਿੱਛੇ ਛੱਡ ਗਏ ਆਪਾਂ।
ਤੇ ਕੰਮ ਕੁੰਮ ਕੋਈ ਖੇਤਾਂ 'ਚ ਜਾ ਕੇ ਤੇ ਕੀਤਾ ਹੀ ਜਦੋਂ ਆਏ ਸੀ ਕੋਈ ਮਜ਼ਦੂਰੀ?
ਕੀਤਾ, ਬਹੁਤ ਕੰਮ ਕੀਤਾ।
ਕਈ ਵਾਰੀ ਆਪਾਂ ਉੱਥੇ ਕਹਿ ਦਿੰਦੇ ਹਾਂ ਮੈਂ ਸਰਪੰਚ ਸੀਗਾ ਜੀ ਤੇ ਇੱਥੇ ਆ ਕੇ ਫਿਰ।
ਨਹੀਂ ਜੀ, ਪਿੱਛੇ ਕੰਮ ਛੱਡਿਆ ਸੀਗਾ।
ਹਾਂ।
ਜੇਈ, ਪੁਲਿਸ ਵਾਲੇ, ਐਸਆਈ ਸਾਹਿਬ ਇੱਥੇ।
ਉਹਦਾ ਕਾਰੋਬਾਰ ਚੰਗਾ ਸੀਗਾ।
ਅੱਛਾ।
ਉੱਥੇ ਕੰਮ ਨਹੀਂ ਕੀਤਾ।
ਉੱਥੇ ਨਹੀਂ ਕੀਤਾ।
ਤੇ ਇੱਥੇ ਨਹੀਂ ਭੰਨੀ ਆ।
ਥਾਣੇਦਾਰ ਐਸਪੀ ਉਹਨਾਂ ਤੱਕ ਵੱਧ ਕੰਮ ਲੈਂਦੇ ਅਗਲੇ।
ਅੱਛਾ ਜੀ।
ਇੱਥੇ ਨਹੀਂ ਆਣ ਕੇ ਦਿਹਾੜੀ ਭੰਨੀ।
ਜਿਹੜਾ ਕਿ
ਇੱਥੇ ਦਿਹਾੜੀ ਮਿਲਦੀ ਹੈ।
ਅੱਛਾ।
ਪੈਨਸ਼ਨ ਨਹੀਂ ਹੋਈ।
ਹਾਂਜੀ।
ਰੱਜ ਕੇ ਕੰਮ ਕੀਤਾ ਵਾ ਤੇ ਆਪਣਾ ਵੀਕਾਂ ਬਣਾਉਣੀਆਂ।
ਹਾਂ।
ਤੇ ਜਦੋਂ ਵੀਕਾਂ ਮੁੱਕ ਗਈਆਂ ਤਾਂ ਫੇਰ ਕੰਮ ਤੇ। ਸਾਨੂੰ ਜਦੋਂ 900 ਘੰਟੇ ਤੋਂ ਉੱਤੇ ਮਿਲ ਜਾਂਦਾ, ਸਾਨੂੰ ਵੀਕਾਂ 4 ਮਹੀਨੇ, 5 ਮਹੀਨੇ, 6 ਮਹੀਨੇ ਦਿੰਦੇ ਸੀਗੇ, ਜੇ ਹਿਸਾਬ ਨਾਲ ਘੰਟੇ ਲੱਗੇ ਆ। ਤੇ ਬਾਅਦ ਵਿੱਚ ਫੇਰ ਕੰਮ ਤੇ ਜਾ ਕੇ ਤੇ ਉਹ ਘੰਟੇ ਬਣਾ ਕੇ ਤੇ ਫੇਰ ਵੀਕਾਂ।
ਉੱਥੇ ਜਦੋਂ ਆਪਣੇ ਪੰਜਾਬ ਦੇ ਕੋਈ ਗੱਲ ਰਿਸ਼ਤੇਦਾਰ ਜਾਂ ਕਰਦੇ, ਉਹਨੇ ਡਾਲਰ ਤੋੜਦੇ ਆ, ਉੱਥੇ ਤਾਂ ਡਾਲਰਾਂ ਹੀ ਦਰਖਤਾਂ ਨਾਲ ਲੱਗਦੇ ਆ। ਤੇ ਇਹ
ਜੀ, ਜਦੋਂ ਹੁਣ ਘਰੋਂ ਚਲ ਗਏ ਤੇ ਉੱਥੇ ਹੁਣ ਬੇਰੀ ਤੋੜਦੇ ਆ ਤੇ ਉਹ ਤੁਹਾਨੂੰ ਪਤਾ ਡਾਲੇ ਟੁੱਟਣੇ ਆ।
ਹਾਂ। ਹਾਂ, ਪਰ ਹੈ ਤਾਂ ਔਖਾ ਹੀ, ਐਡੀ ਕਮਾਈ ਤਾਂ ਸੌਖੀ ਨਹੀਂ ਹੋਣੀ।
ਔਖਾ।
ਕਿ ਉੱਥੇ ਕਦਰ ਹੈਗੀ ਕੰਮ ਦੀ?
ਔਖਾ, ਕੰਮ ਦੀ ਕਦਰ ਪੈਂਦੀ ਆ ਜੀ।
ਕੰਮ ਦੀ ਕਦਰ। ਹਾਂਜੀ ਬਾਈ, ਤੁਹਾਡਾ ਕੀ ਨਾਂ? ਤੁਹਾਡੇ ਕੋਲੇ ਵੀ ਅੰਦਰ ਹੈਗਾ ਕੁਛ?
ਮੇਰਾ ਨਾਂ ਬੇਅੰਤ ਸਿੰਘ।
ਤੇ ਬੇਅੰਤ ਸਿੰਘ, ਕਿਹੜਾ ਏਰੀਆ ਤੁਹਾਡਾ ਕਿਹੜਾ ਜੀ?
ਸਾਡਾ ਜੀਰਾ।
ਜੀਰਾ ਖਾਸ ਹੀ ਕਿ ਪਿੰਡ ਆ ਕੋਈ?
ਮਈਆਂ ਵਾਲਾ।
ਤੇ ਤੁਹਾਡਾ ਕੀ ਸੁਝਾਅ ਕੋਈ ਰਾਏ, ਮਤਲਬ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇੱਥੇ ਆਏ ਆ? ਕਿੰਨਾ ਕੁ ਟਾਈਮ ਹੋ ਗਿਆ ਆਇਆਂ ਨੂੰ?
2 ਸਾਲ।
2 ਸਾਲ ਹੋ ਗਏ। ਤੇ ਕਿਵੇਂ ਲੱਗੀ ਜ਼ਿੰਦਗੀ, ਜਿੰਦਾਬਾਦ ਆ ਕਿ ਕੋਈ ਆਹ ਜਿਵੇਂ ਇੰਜੋਏ ਕਰਦੇ ਆ ਕੇ ਜਾਂ ਹੋਰ ਕਿਤੇ ਕੀ ਲੱਗਦਾ ਪੰਜਾਬ ਨਾਲੋਂ ਵਖਰੇਵਾਂ?
ਸਾਨੂੰ ਤਾਂ ਨਹੀਂ ਸੈੱਟ ਲੱਗਿਆ।
ਇੱਥੇ ਵੀ ਧੜ ਬੈਠੀ ਹੈ।
ਰਾਸ ਨਹੀਂ ਆਇਆ।
ਮਨ ਨਹੀਂ ਹੈ ਕਿਸੇ ਦਾ।
ਨਹੀਂ, ਕੋਈ ਗੱਲ ਨਹੀਂ, ਇਹੀ ਤਾਂ ਚੀਜ਼ਾਂ।
ਉੱਥੇ ਸੌਖਾ ਲੱਗਦਾ ਹੈ।
ਇਹ ਨਾਲ ਧੜ ਬੈਠੀ।
ਉੱਥੇ ਕਿਵੇਂ ਸੌਖਾ ਲੱਗਦਾ ਜੀ? ਕੀ ਤੁਹਾਨੂੰ ਉੱਥੇ ਆਪਾਂ ਚਲੋ ਪੰਜਾਬ ਆ, ਉਹ ਤਾਂ ਪੰਜਾਬ ਤਾਂ ਪੰਜਾਬ ਆ, ਰੰਗਲਾ ਪੰਜਾਬ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਤਾਂ ਹੈ ਨਹੀਂ।
ਨਾ ਕੋਈ ਕਿਸ਼ਤ ਨਾ ਕੋਈ ਲੈਣਾ ਨਾ ਦੇਣਾ।
ਹਾਂ।
ਪੀਣ ਨੂੰ ਚੱਲ ਇੱਥੇ ਹੀ ਵਧੀਆ, ਉੱਥੇ ਹੀ ਵਧੀਆ।
ਨਹੀਂ, ਇੱਥੇ ਚਲੋ ਜੇ ਘਰ ਬਣਾਉਣ ਲਈ ਆ ਤੇ ਕਿਸ਼ਤਾਂ ਕੁਸ਼ਤਾਂ ਤਾਂ ਫਿਰ ਵੀ ਉਹ ਸਾਰੀ ਉਮਰ ਕਿਸ਼ਤਾਂ ਲਾਹੁੰਦਾ ਫਿਰਦਾ।
ਨਹੀਂ ਲੈਂਦੀਆਂ ਸਾਰੀ। ਕਾਲੀ ਤੇ ਚਿੱਟੀ ਆ ਜਾਂਦੀ ਹੈ।
ਹਾਂ।
ਠੀਕ ਹੈ।
ਉਹਨਾਂ ਨੂੰ ਬੰਦਾ ਤੁਰ ਜਾਂਦਾ।
ਤੁਹਾਡੇ ਤਾਂ ਇਹੀ ਟੈਨਸ਼ਨ ਆ ਕਦੀ, ਹੋਰ ਤਾਂ ਨਹੀਂ ਜ਼ਿਆਦਾ? ਨਹੀਂ, ਹੋਰ ਕੋਈ ਬਾਹਲੀਆਂ ਟੈਨਸ਼ਨਾਂ ਤਾਂ ਨਹੀਂ ਵੀ ਕਿਸੇ ਤਰ੍ਹਾਂ ਦੀ? ਇੱਕ ਤਾਂ ਚਲੋ ਹੇਰਵਾ ਤਾਂ ਹੁੰਦਾ ਹੀ ਹੈ ਵੀ ਅਸੀਂ ਘਰੇ ਜਾਈਏ। ਕਿੰਨਾ ਕੁ ਸਾਲ ਹੋ ਗਿਆ ਆਇਆ ਨੂੰ ਤੁਹਾਨੂੰ ਜੀ?
2 ਸਾਲ ਹੋਏ ਆ ਜੀ।
ਹੁਣ 2 ਸਾਲ ਹੋਏ ਆ ਜੀ।
ਆਇਆ ਸੀ ਪਿਛਲੇ ਸਾਲ।
ਅੱਛਾ, ਤੇ ਬੱਚੇ ਕਿਵੇਂ ਆ ਜੀ ਆਪਣੀਆਂ ਜੜ੍ਹਾਂ ਨਾਲ? ਤੁਹਾਡੇ ਕੋਈ ਦੋਹਤਾ ਦੋਹਤੀ ਜਾਂ ਪੋਤਾ ਪੋਤੀ ਹੁੰਦੇ ਆ, ਜਿਵੇਂ ਆਪਾਂ ਬੱਚੇ ਇੱਥੇ ਬੱਚਿਆਂ ਕੋਲੇ ਆਏ ਆ, ਬੱਚੇ ਉਹ ਬੱਚੇ ਪੰਜਾਬੀ ਕਿਵੇਂ ਆ ਜੀ ਇੱਥੇ? ਮਾਂ ਬੋਲੀ ਪੰਜਾਬੀ ਨੂੰ ਸਕੂਲਾਂ 'ਚ ਕਿਵੇਂ ਆ, ਕਿੰਨੀ ਕੁ ਤਰਜੀਹ ਦਿੰਦੇ ਆ ਇੱਥੇ ਵੀ ਘਰਾਂ?
ਸਾਡੇ ਬੱਚੇ ਹੈ ਨਹੀਂਗੇ।
ਹੈ ਜੀ?
ਪੋਤੇ ਹੈ ਨਹੀਂ ਸਾਡੇ ਨਾਲ ਪੋਤੇ।
ਤੇ ਪੰਜਾਬੀ ਫਿਰ ਕਿਵੇਂ ਆ ਜੀ ਇੱਥੇ, ਮੈਂ ਐਂ ਪੁੱਛਦਾ।
ਬੋਲਦੇ ਹਾਂ।
ਆਪਸ ਵਿੱਚ ਪੰਜਾਬੀ ਬੱਚੇ ਬੋਲਦੇ।
ਸਿਖਾਉਂਦੇ
ਆ ਜਿਵੇਂ ਇੱਥੇ ਵੇਖਦੇ ਆ ਪਾਰਕਾਂ 'ਚ ਇਹ ਇੰਗਲਿਸ਼ ਇੱਕ ਦੂਜੇ ਨਾਲ।
ਜਿਹੜੇ ਮਾਪੇ ਪੰਜਾਬੀ ਸਿਖਾਉਂਦੇ, ਉਹਨਾਂ ਦੇ ਬੱਚੇ ਪਿਓਰ ਪੰਜਾਬੀ ਬੋਲਦੇ।
ਪਿਓਰ ਪੰਜਾਬੀ ਬੋਲਦੇ ਆ। ਗੁਰਬਾਣੀ ਨਾਲ ਵੀ ਜੋੜਦੇ, ਗੁਰੂ ਘਰਾਂ 'ਚ ਵੀ ਮੈਨੂੰ ਲੱਗਦੀ ਵਧੀਆ ਉਹ ਬਣੇ ਆ, ਸਕੂਲ ਸਕਾਲ ਬਣੇ ਆ, ਹਨਾ? ਇਹ ਵੀ ਯਾਨੀ ਜੜ੍ਹਾਂ ਨਾਲ ਕੋਈ ਬੱਚਿਆਂ ਨੂੰ ਤਾਂ ਲੈ ਕੇ ਤਾਂ ਜਾਂਦੇ ਹੀ ਆ ਨਾ ਕੋਈ ਸਾਲ ਸਮਾਹੀ ਤੋਂ ਜਾਂ 2 ਸਾਲਾਂ ਤੋਂ, 5 ਸਾਲਾਂ ਤੋਂ। ਉਹ ਤਾਂ ਬੱਚੇ ਉਹਨਾਂ ਕੁ ਜੁੜੇ ਹੀ ਆ, ਉਹਨਾਂ ਨੂੰ ਤਾਂ ਰਿਸ਼ਤਿਆਂ ਦਾ ਪਤਾ ਹਨਾ।
ਹਾਂ ਹਾਂ, ਜਿਹੜੇ ਜਾਂਦੇ ਆ ਇੰਡੀਆ ਸਾਰਾ ਉਹਨਾਂ ਨੂੰ ਪਤਾ ਹੀ ਹੈ।
ਇੱਥੇ ਤਾਂ ਬਸ ਇਹੀ ਹੈ ਵੀ ਜਿਹੜੇ ਸੁਪਰ ਵੀਜ਼ਾ ਲਿਸਟ ਨੇ ਉਹਨਾਂ ਨੂੰ ਕੰਮ ਕਰਨ ਲਈ ਬਹੁਤ ਔਖਾ, ਉਹਨਾਂ ਕਰ ਨਹੀਂ ਸਕਦੇ।
ਹਾਂ,
ਇਹ ਤਾਂ ਸਿਰਫ ਬੱਚਿਆਂ ਨੂੰ ਹੀ ਛੱਡ ਸਕਦੇ ਜੀ।
ਉਹ ਤਾਂ ਇਕੱਲੇ ਅਸੀਂ ਬੱਚਿਆਂ ਨੂੰ
ਉਹਨਾਂ ਦੀ ਮਜਬੂਰੀ
ਇੱਥੇ ਪੀਆਰ ਬੰਦੇ ਦਾ ਹੀ ਮੁੱਲ ਆ ਜੀ,
ਇੱਥੇ ਪੀਆਰ ਦੀ ਮੁੱਲ।
ਪੀਆਰ ਦਾ ਮੁੱਲ ਆ।
ਇੱਥੇ ਸੁਪਰ ਵੀਜ਼ੇ ਵਾਲੇ ਦਾ ਕੋਈ ਮੁੱਲ ਨਹੀਂ, ਕੋਈ ਮੁੱਲ ਨਹੀਂ, ਕੋਈ ਫਾਇਦਾ ਹੀ ਨਹੀਂ ਇੱਥੇ।
ਪੀਆਰ ਬੰਦਾ ਵਧੀਆ, ਦੂਜੇ ਬੰਦੇ ਦਾ ਤਾਂ ਐਵੇਂ ਟੱਕਰਾਂ ਉਹਦਾ।
ਅਸੀਂ ਵੀ ਉੱਥੇ ਵਰਕਸ਼ਾਪ ਛੱਡ ਕੇ ਆਏ ਆ, ਬੰਦ ਕਰਕੇ ਆਏ ਸਭ, ਬਹੁਤ ਵੱਡੀ ਵਰਕਸ਼ਾਪ।
ਨਹੀਂ ਦੁਬਾਰਾ ਲੱਗਦਾ ਵੀ ਫੇਰ ਵਰਕਸ਼ਾਪ ਖੋਲ੍ਹ ਲਈਏ ਜਾ ਕੇ ਕਿ
ਹੁਣ ਖੋਲਾਂਗੇ, 5 ਸਾਲ ਤਾਂ ਇੱਥੇ ਹੀ ਗੁਜ਼ਾਰਾਂਗੇ ਹੌਲੀ ਹੌਲੀ। ਵੀਜ਼ਾ ਸਾਡਾ ਲੱਗਿਆ ਹੋਇਆ 5 ਸਾਲ ਦਾ।
ਇੱਕ ਤੁਸੀਂ ਇਹ ਦੇਖਦੇ ਹੋ ਵੀ ਜਿਵੇਂ ਆਪਣੇ ਇੱਥੇ ਪਲੱਸ 2 ਕਰੀ ਆ ਬੱਚੇ ਨੂੰ, ਉਹ ਸਕੂਲ ਤੋਂ ਬਾਅਦ ਸਿੱਧੇ ਇੱਥੇ ਆ ਕੇ ਜਹਾਜ਼ ਭਰ ਭਰ ਆ ਗਏ। ਜੇ ਕੋਈ ਕੰਮ ਸਿੱਖ ਕੇ ਆਏ ਹੁੰਦੇ ਤਾਂ ਕੁਛ ਕਿੰਨੀ ਕਦਰ ਹੁੰਦੀ। ਹੁਣ ਇੰਨਾ ਕਿੰਨਾ ਕੁ ਲੱਗਦਾ ਬੱਚਿਆਂ ਦਾ, ਤੁਸੀਂ ਵੇਖੀ ਹੋਣੇ ਆ।
ਉਹ ਅਨਪੜ੍ਹ, ਕੁਛ ਨਹੀਂ ਸਿੱਖਿਆ ਜੀ ਉਹਨਾਂ ਨੇ।
ਉਹ ਤਾਂ ਇੱਕ ਉਹ ਡਿਗਰੀ ਥੋੜਾ ਤੇ ਇੱਕ ਭਾਸ਼ਾ ਸਿੱਖਣ ਖਾਤਰ ਉਹਨਾਂ ਨੇ ਆਈਲੈਟਸ ਕਰਾਈ ਹੈ। ਹਾਂਜੀ।
ਉਹਨਾਂ ਨੂੰ ਕੰਮ ਕਰਨਾ ਹੀ ਨਹੀਂ ਆਉਂਦਾ।
ਹਾਂ,
ਉਹਦੇ ਇੱਕ ਉਹਨਾਂ ਨੂੰ ਇੱਕ ਗਵਰਨਮੈਂਟ ਵਰਕ ਪਰਮਿਟ ਦੇ ਦਿੰਦੀ ਹੈ ਵੀ ਇੰਨੇ 4 ਘੰਟੇ ਹਫ਼ਤੇ 4 ਦਿਨ ਕੰਮ ਕਰਨਾ, ਉਹ ਉਹਨਾਂ ਕੁ ਕਰ ਲੈਂਦੇ।
ਉਹਦੇ ਨਾਲ ਉਹ ਖਰਚਾ, ਉਹਦੀਆਂ ਫੀਸਾਂ ਨਿਕਲ ਜਾਂਦੀਆਂ।
ਉਹ ਉਹਨਾਂ ਨੂੰ ਕੰਮ ਉਹਨਾਂ ਤੋਂ ਬਹੁਤ ਲੈਂਦੇ ਜੀ ਵੱਧ।
ਹੁਣ ਤਾਂ ਕੰਮ ਘੱਟ ਘੁੱਟ ਹੋਊਗਾ। ਅੱਛਾ, ਕੰਮ ਉਸ ਹਿਸਾਬ ਨਾਲ।
ਉਹ ਤਾਂ ਹੁਣ ਕੱਚੇ ਬੰਦੇ ਦੇ ਬੱਚੇ ਜਿਹੜੇ ਉਹ ਤਾਂ ਸੂਈ ਦੇ ਨੱਕੇ
ਸਹੂਲਤਾਂ ਨੇ।
ਨਾਲ ਵੀ
ਮੈਨੂੰ 4 ਮਹੀਨੇ ਹੋ ਗਏ ਆਇਆ ਨੂੰ।
ਹਾਂਜੀ।
ਪਰ ਕੰਮ ਨਹੀਂ ਲੱਭ ਰਿਹਾ, ਕੰਮ ਕਰਨ ਹੀ ਨਹੀਂ ਦਿੰਦੇ, ਕਹਿੰਦੇ ਤੁਹਾਨੂੰ ਮਿਲਣੇ ਨਹੀਂ।
ਨਾਲੇ ਕਹਿੰਦੇ ਵੀ ਜੇ ਕੰਮ ਕੁੰਮ ਤੇ ਹੁਣ ਸਖਤੀ ਕਰੀ ਹੈ ਸਰਕਾਰ ਨੇ, ਰੇਡਾਂ ਰੂਡਾਂ ਪੈ ਜਾਂਦੀਆਂ, ਉਹ ਜਾਂ ਕੁਛ ਤੁਸੀਂ ਤਾਂ ਨਹੀਂ ਦੇਖਿਆ ਕਿਤੇ ਕਿ?
ਨਹੀਂ ਦੇਖਿਆ ਕੁਛ ਨਹੀਂ।
ਕਹਿੰਦੇ ਹੀ ਆ ਜ਼ਿਆਦਾ ਸੋਸ਼ਲ ਮੀਡੀਆ ਤੇ ਜ਼ਿਆਦਾ ਅਫਵਾਹਾਂ ਜਾਂ ਬਹੁਤ ਸਾਡੇ ਯਾਨੀ 50 ਲੱਖ ਵਾਪਸ ਭੇਜਣਗੇ ਜੀ, ਫਲਾਨਾ ਹੋ ਗਿਆ ਜੀ, ਧਮਕਾ ਹੋ ਗਿਆ।
ਕੰਮ ਤੇ ਜਿਹੜਾ ਕੋਈ ਸ਼ਿਕਾਇਤ ਕਰਦਾ ਨਾ, ਉਹ ਸ਼ਿਕਾਇਤ ਕਰਦਾ, ਕੱਚਾ ਬੰਦਾ ਗਲਤੀ ਕਰਦਾ, ਉਹਨੂੰ ਤਾਂ ਫੜ ਕੇ ਦਿੰਦੇ ਚੜਾ।
ਹਾਂਜੀ, ਠੀਕ ਹੈ।
ਜਿਹੜਾ ਨਹੀਂ ਗਲਤੀ ਕਰਦਾ, ਚੁੱਪ ਕਰਕੇ ਕੰਮ ਕਰੀ ਜਾਂਦਾ ਵਾ, ਕੁਦਰਤੀ ਕਿਤੇ ਉਹਨੂੰ ਕੋਈ ਫੜਿਆ ਜਾਏ, ਉਦਾਂ ਉਹਨੂੰ ਕੁਛ ਨਹੀਂ ਹੈ।
ਵੈਸੇ ਕੁਛ ਨਹੀਂ, ਜ਼ਿਆਦਾ ਇੰਨੀ ਨਹੀਂ ਫੜੋ ਫੜੀ ਵਾਲੀ ਗੱਲ।
ਬਾਅਦ ਪਤਾ ਲੱਗਣਾ।
ਬਾਕੀ ਆ ਹੁਣ ਇਲੈਕਸ਼ਨ ਤੋਂ ਬਾਅਦ ਪਤਾ ਲੱਗਣਾ।
ਅੱਛਾ, ਹਾਂ, ਯਾਨੀ ਹੁਣ ਜ਼ਿਆਦਾਤਰ ਨਹੀਂ ਆ, ਚੋਣਾਂ ਤੋਂ ਬਾਅਦ ਕੋਈ ਕਾਨੂੰਨ ਬਣਾ ਸਕਦੇ ਆ, ਕੋਈ ਸਖਤ ਵੀ ਕਰ ਸਕਦੇ ਆ। ਹੈ ਜੀ?
ਆਹ ਕਾਨੂੰਨ ਤਾਂ ਪਹਿਲਾਂ ਹੀ ਬਣ ਜਾਂਦੇ ਇਹਨਾਂ ਦੇ, ਹੁਣ ਤਾਂ ਚੋਣਾਂ ਤਾਂ ਚਲੋ ਬਾਅਦ ਚ ਹੋਣੀਆਂ।
ਲਓ ਡਾਕਟਰ ਸਾਹਿਬ ਤੁਸੀਂ।
ਡਾਕਟਰ ਸਾਹਿਬ ਕੋਈ ਨਹੀਂ, ਤੁਸੀਂ ਵੀ ਦੱਸਿਓ ਜੀ ਕਮੈਂਟ ਜੀ।
ਪੁਰਾਣੇ ਬੰਦੇ ਨੇ ਜੀ।
ਹਾਂ ਡਾਕਟਰ ਸਾਹਿਬ ਤੁਸੀਂ ਵੀ ਦੱਸੋ, ਕੀ ਨਾਂ ਜੀ? ਇੱਕ ਮਿੰਟ, ਕੋਈ ਨਹੀਂ, ਆਪਾਂ ਥੋੜਾ ਜਿਹਾ ਰੋਕ ਲਿਓ ਜੀ। ਕੀ ਨਾਂ ਜੀ?
ਬਾਈ ਜੀ ਤੁਸੀਂ ਵੀ ਦੱਸ
ਨੌ ਦੱਸੋ, ਨੌ ਦੱਸੋ।
ਕੋਈ ਨਹੀਂ, ਮੈਂ ਕੋਈ ਪੁੱਛ ਲੈਂਦਾ।
ਜਗਤਾਰ ਸਿੰਘ ਹੈ ਜੀ।
ਕਿਹੜਾ ਏਰੀਆ ਆਪਣਾ ਪੰਜਾਬ 'ਚ ਜੀ?
ਲੁਧਿਆਣਾ।
ਤੇ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਆਇਆ ਨੂੰ ਜੀ?
ਹੋ ਗਏ 15 18 ਸਾਲ।
ਨੌਕਰੀ ਕੋਈ ਕਰਦੇ ਰਹੇ ਕਿ ਮੈਨੂੰ ਲੱਗਦੀ ਕੋਈ ਐਂ ਲੱਗਦਾ ਜਿਵੇਂ ਰਿਟਾਇਰ ਹੋ ਕੇ ਆਏ ਹੁੰਦੇ ਹੈ ਜੀ?
ਪਰ ਡਰਾਈਵਰ ਵੀ, ਦਿਹਾੜੀਦਾਰ ਵੀ, ਲੇਬਰ ਵੀ, ਸਭ ਕੀਤੇ ਆ।
ਹਾਂ, ਅੱਛਾ। ਤੇ ਕਿਵੇਂ ਹੈ ਇੱਥੋਂ ਦੀ ਜ਼ਿੰਦਗੀ, ਕਿਵੇਂ ਹੈ ਜੀ? ਤੁਸੀਂ ਆ ਹੁਣ ਚਲੋ ਅੱਛਾ ਜੀ, ਕਿਵੇਂ ਲੱਗਦਾ, ਕੀ ਕੀ ਲੱਗਦਾ ਕੁਛ ਇਹੋ ਜੀ ਗੱਲ?
ਮੈਂ ਨਹੀਂ ਵਧੀਆ ਕਹਿੰਦਾ। ਨਰਕ ਹੀ ਨਰਕ ਦੀ ਤੇ ਕੰਮ ਤੇ ਮੈਂ ਤਾਂ ਬੰਦੀ ਨਹੀਂ।
ਅੱਛਾ।
ਕਿਸੇ ਦੀ ਰੂਹ ਨਹੀਂ ਹੱਸਦੀ ਨਹੀਂ।
ਹਾਂ।
ਮੈਂ ਇੱਥੇ ਬਿਲਕੁਲ ਸਿੱਟਾਂ, ਬਿਲਕੁਲ ਮਾਲਕ ਦਾ।
ਸੱਚੀ ਗੱਲ ਦੱਸੋ ਫਿਰ।
ਸਹੀ ਹੈ।
ਸਿੱਟਾਂ। ਉੱਥੇ ਬੜਾ
ਹਾਸੇ ਨਹੀਂ, ਯਾਨੀ ਚਿਹਰੇ ਤੇ ਹਾਸੇ ਦੀ ਰੌਣਕ ਨਹੀਂ।
ਉੱਥੇ ਬਹੁਤ ਕੁਛ ਆ ਮੇਰੇ ਕੋਲੇ।
ਹਾਂ।
ਹਾਂ, ਨਹੀਂ 10 20 30 ਕਿੱਲੇ ਨਹੀਂ, ਬਹੁਤ ਜ਼ਿਆਦੇ ਆ।
ਹਾਂ।
ਸਭ ਕੁਛ ਆ ਮੇਰੇ ਕੋਲ, ਟਰੈਕਟਰ ਦੋ ਤਿੰਨ।
ਅੱਛਾ।
ਬੈਠਾ ਆੜ ਤਾਂ।
ਯਾਨੀ ਕਿ ਉੱਥੇ ਤੁਹਾਡੇ ਕੋਲੇ ਸਭ ਕੁਛ ਆ, ਸਹੂਲਤਾਂ, ਇੱਥੇ ਆ ਕੇ ਫਿਰ ਵੀ ਤੁਹਾਨੂੰ ਲੱਗਿਆ ਨਹੀਂ ਸੈੱਟ, ਰਾਸ ਨਹੀਂ ਆਇਆ ਕੈਨੇਡਾ?
ਰਾਤ ਹੀ ਪਰ ਕਿੰਨੇ ਰਹੇ ਕੰਮ ਕਰਦੇ ਨੇ ਰਾਤ ਰਹੇ।
ਕਿੰਨੇ ਸਾਲ ਹੋ ਗਏ ਜੀ ਹੁਣ ਆਇਆਂ ਨੂੰ?
ਮੈਨੂੰ ਤਾਂ ਬਹੁਤ ਸਾਲ ਹੋ ਗਏ।
ਕੋਈ 10 15 ਸਾਲ, 20 ਸਾਲ?
ਉਹ ਇੰਨੇ ਕੁ ਤਾਂ ਹੋ ਗਏ ਮੈਨੂੰ ਪਤਾ।
ਫਿਰ ਵੀ ਇੰਨੇ ਸਾਲਾਂ ਦਾ ਰਸ ਵੀ ਨਹੀਂ ਆਇਆ ਜੀ, ਤਾਂ ਪਹਿਲਾਂ ਕਈਆਂ ਨੂੰ ਤਾਂ 2 ਸਾਲਾਂ 'ਚ ਹੀ ਆਇਆ।
ਮੌਜ ਕਰਦਾ, ਪੈਨਸ਼ਨ ਬਹੁਤ ਵਧੀਆ ਮੈਨੂੰ ਲੱਗੀ।
ਮੈਨੂੰ ਐ ਲੱਗੀ ਜਾਂਦਾ, ਮੈਂ 4 ਕੁ ਮਹੀਨਿਆਂ ਦਾ ਆਇਆ, ਮੈਨੂੰ ਐ ਮੈਂ ਕਿਹਾ ਆਹ ਠੀਕ ਆ ਯਾਰ ਇੱਥੇ ਤੇ ਪਰ ਜਦੋਂ
ਬੈਠੇ ਮੇਰੇ ਮੋਟਰ ਰੁਪਈਏ ਪੈਂਦੇ ਆ।
ਕਿ ਬੇਰੀ ਤੋੜਨ ਲੱਗ ਗਿਆ ਜਦੋਂ ਉਦੋਂ ਪਤਾ ਲੱਗੂ।
ਮੈਂ ਤੋੜਦਾ।
ਨਹੀਂ, ਅਸੀਂ ਜੇ ਮਨ ਤੋੜਨ ਲੱਗ ਗਏ ਫੇਰ ਭੱਜਾਂਗੇ ਹਨਾ। ਮੈਂ ਸਮਝ ਗਿਆ।
ਨਹੀਂ ਭੱਜਦੇ ਨਹੀਂ, ਤੁਸੀਂ ਕਹਿੰਦੇ 100 ਟੁੱਟ ਗਈ, 150 ਦੀ ਹਿੰਦੁਸਤਾਨ ਦੀ ਮੈਂ 9000 ਤੋੜ ਲਈ, ਬਸ ਇਹ ਗਿਣ ਪੈ।
ਹਾਂ, ਇਹ ਪੈਸਾ ਪੈਸਾ ਚਲੋ ਉਹ ਹੈਗਾ, ਕੰਮ ਤਾਂ ਕਰਨਾ ਪੈਂਦਾ ਜੀ।
ਅਸਲ ਕਿੰਨੇ ਲੱਖ ਘੰਟੇ ਅੱਜ ਆਪਾਂ 18 ਲੱਗ ਗਏ, ਹਿੰਦੁਸਤਾਨ ਦਾ ਬਣ ਗਿਆ 450 ਬਣ ਗਿਆ, ਕਿੰਨਾ ਬਣ ਗਿਆ? ਆਹ 27,000 ਬਣ ਗਿਆ।
ਆਹੋ, ਜੇ ਉੱਥੇ ਭੇਜਣੇ ਆ ਤਾਂ ਫਿਰ ਤਾਂ ਡਾਲਰ ਠੀਕ ਆ, ਉਹ ਕਮਾਈ ਵੀ ਚਲੋ ਉੱਥੇ ਕਿਹੜਾ ਕਰਦੇ ਨੇ ਦਿਹਾੜੀਆਂ, ਤਾਂ ਉੱਥੇ ਵੀ ਕਰਦਾ ਬੰਦਾ ਕੰਮ, ਤਾਂ ਉੱਥੇ ਵੀ ਕਰਦਾ ਹੀ ਆ।
ਉੱਥੇ ਕੰਮ ਕਰਨ ਦੀ ਬੜੀ ਲੋੜ ਨਹੀਂ ਪੈਂਦੀ, ਉੱਥੇ ਦਿਮਾਗ ਤੇ ਮਗਰ ਫਿਰਨ ਦੀ ਲੋੜ ਪੈਂਦੀ।
ਨਹੀਂ, ਫਿਰ ਇੱਕ ਜਣਾ ਉਹ ਕਰਕੇ ਤੇ ਉੱਥੇ 10 ਜਣੇ ਖਾਣ ਵਾਲੇ ਹੁੰਦੇ, ਇੱਥੇ ਮੈਨੂੰ ਲੱਗਦਾ ਸਾਰੇ ਕਮਾਉਣਾ ਪੈਂਦਾ ਹੁਣ।
ਹਾਂਜੀ, ਮੈਂ
ਵਿਹਲਿਆਂ ਵਾਲਾ ਕੰਮ ਨਹੀਂ ਜਾਣੀ, ਜੇ ਦੇਖੀਏ ਤਾਂ ਕੋਈ ਵਿਹਲਿਆਂ ਨੂੰ ਰੋਟੀ ਜਿਵੇਂ ਉੱਥੇ ਸਾਨੂੰ ਮਿਲ ਜਾਂਦੀ ਆ ਵੀ ਜ਼ਮੀਨ ਹੈਗੀ ਸਾਡੇ ਕੋਲੇ ਹਨਾ ਇੱਥੇ ਹੈ ਜੀ।
ਇੱਥੇ ਲਾਈਫ ਵਧੀਆ।
ਲੈ ਵਧੀਆ ਜੀ। ਤੁਹਾਡਾ ਕੀ ਨਾਂ ਜੀ, ਕਿੱਥੋਂ?
ਸਾਲ ਹੋ ਗਏ ਮੈਨੂੰ ਆਏ ਨੂੰ।
ਕੀ ਨਾਂ ਜੀ?
ਸਤਵਿੰਦਰ ਸਿੰਘ।
ਕਿਹੜਾ ਏਰੀਆ ਤੁਹਾਡਾ ਉੱਥੇ ਜੀ?
ਨਾਭਾ।
ਨਾਭੇ ਤੋਂ। ਤੁਹਾਨੂੰ ਕਿਵੇਂ ਲੱਗਦੀ ਇੱਥੇ, ਰਾਸ ਆ ਗਈ ਕੈਨੇਡਾ?
ਬਹੁਤ ਰਾਸ ਆ।
ਇੱਥੇ ਰਾਸ ਆ ਗਈ ਹੈ ਜੀ।
ਬਹੁਤ ਸਿਰਾ।
ਠੀਕ ਆ। ਤੇ ਹੁਣ ਫਿਰ ਹੋਰ ਕੀ ਲੱਗਦਾ ਕੁਝ ਵਧੀਆ? ਸਿਆਸਤ ਕਿਵੇਂ ਆ, ਸਿੱਖਿਆ ਕਿਵੇਂ ਆ, ਮੰਨ ਲਓ ਜਿਹੜੀ ਹੈਲਥ?
ਇੰਨੇ ਸਾਲਾਂ 'ਚ ਕਿਸੇ ਨੂੰ ਇੱਕ ਦੁੱਕੀ ਨਹੀਂ ਦਿੱਤੀ ਰਿਸ਼ਵਤ ਦੀ ਕਦੀ।
ਨਹੀਂ, ਇੱਕ ਤਾਂ ਜਿਹੜੇ ਜਦੋਂ ਪੱਕੇ ਹੋਣ ਲਈ ਕਿੰਨਾ ਇੱਥੇ ਲੱਖਾਂ ਰੁਪਈਆ ਲੈਣ ਲੱਗ ਗਿਆ ਦੇ ਨਾਲੇ ਵਿੱਚ LMIA ਲੈਣ ਨੂੰ।
ਹੋਇਆ ਕੰਮ, ਉਹ ਤਾਂ ਚੱਲਿਆ।
ਅੱਛਾ।
LMIਆਂ ਦਾ ਤਾਂ ਚੱਲਿਆ, ਵਿਕੀਆਂ ਵੀ ਨੇ 50-50 ਹਜ਼ਾਰ।
ਹਾਂ,
ਪਰ ਲੋਕਾਂ ਪੱਕੇ ਹੋਣ ਕਰਕੇ ਲਾਏ ਵੀ ਨੇ ਪੈਸੇ, ਕਈ ਐਂ ਪੱਕੇ ਹੋ ਗਏ ਜਿਹਨਾਂ ਕੋਲ
ਨਹੀਂ, ਇੱਕ ਜਾਂ ਇੰਨਾ ਕੁ ਤਾਂ ਆਪਾਂ ਦੇਖਦੇ ਆ ਵੀ ਚਲੋ ਉਹ ਤਾਂ ਪੰਜਾਬ ਆਪਣਾ, ਉਹਦੀ ਤਾਂ ਰੀਸ ਕੋਈ ਹੈ ਹੀ ਨਹੀਂ, ਉਹ ਤਾਂ ਰੰਗਲਾ।
ਉੱਥੇ ਪਰ ਕੰਮ ਕਰਦੇ ਆ, ਰੋਟੀ ਤਾਂ ਹੀ ਮਿਲਦੀ, ਜਿਹਦੇ ਕੋਲ ਜ਼ਮੀਨ ਆ।
ਹਾਂ, ਹਾਂ।
ਜਿਹੜਾ ਕੋਈ ਟੀਚਰ ਆ, ਕੋਈ ਲੱਗਿਆ, ਕੋਈ ਸਿਕਿਉਰਿਟੀ ਗਾਰਡ ਆ, ਕੋਈ ਬੈਂਕ 'ਚ ਲੱਗਿਆ, ਉਹ ਤਾਂ ਧੁੰਦ 'ਚ ਵੀ ਜਾਊਗਾ।
ਨੌਕਰੀਆਂ ਕਰਦੇ, ਸਹੀ ਗੱਲ ਆ।
ਕੰਮ ਤਾਂ ਹਰ ਜਗ੍ਹਾ ਸੇਮ ਕਰਨਾ ਪੈਣਾ। ਕੋਈ ਟਰੱਕ ਡਰਾਈਵਰ ਆ, ਉਹਨੂੰ ਟਰੱਕ ਤੇ ਵੀ ਜਾਣਾ ਪੈਣਾ, ਬੱਸ ਵਾਲੇ ਨੂੰ ਸਾਰਾ ਦਿਨ ਬੱਸ ਤੇ ਬਹਿਣਾ ਪੈਣਾ।
ਆਹੋ, ਇੱਥੇ ਫਿਰ ਐਂ ਕਹਿਣੇ ਆ ਵੀ ਤੂੰ ਕੰਮ ਕਰਨਾ ਪਊ, ਕੰਮ ਤਾਂ ਸਾਰੇ ਉੱਥੇ ਕਿਹੜਾ ਕਰਦੇ ਨਹੀਂ ਆਪਾਂ, ਤੇ ਇੱਥੇ ਵੀ ਕਰਨਾ ਪੈਂਦਾ ਕੰਮ, ਤੇ ਫਿਰ ਇੱਥੇ ਕਦਰ ਤਾਂ ਕੰਮ ਦੀ ਹੈਗੀ, ਇਹ ਮੰਨਦੇ ਆ ਤੁਸੀਂ?
ਪੈਸੇ ਮਿਲਦੇ ਆ।
ਵੀ ਚਾਰ ਪੈਸੇ ਕੋਈ ਜੁੜ ਵੀ ਜਾਂਦੇ ਆ ਕੋਈ।
ਬੱਚਿਆਂ ਦੀ ਜ਼ਿੰਦਗੀ ਬਹੁਤ ਸੋਹਣੀ ਹੈ, ਕੋਈ ਧਮਕੀ ਨਹੀਂ ਕਿਸੇ ਨੂੰ, ਕੁਛ ਨਹੀਂ, ਸਾਰਾ ਕੁਝ ਵਧੀਆ।
ਤੁਸੀਂ ਵਿੱਚ ਆਏ ਸੀ ਮੇਰੇ ਘਰ।
ਯਾਨੀ ਕਿ ਇਹ ਸਮਝਦੇ ਆ ਵੀ ਕਿਸੇ ਨੂੰ ਵੱਡਾ ਤੇਰ ਮੇਰ ਨਹੀਂ ਵੀ ਇੱਥੇ ਭਾਵੇਂ 100 ਕਿੱਲੇ ਵਾਲਾ ਬੈਠਾ, ਇਹਦੇ 'ਚ ਕੋਈ 2 ਕਿੱਲੇ ਵਾਲਾ ਵੀ ਬੈਠਾ ਹੋਊਗਾ ਤੇ ਉਹ ਨਹੀਂ ਕੋਈ ਗੱਲ।
ਉਹ ਤਾਂ ਇੰਡੀਆ ਵੀ ਸੱਥ 'ਚ ਤਾਂ ਸਾਰਾ ਪਿੰਡ ਇਕੱਠੇ ਵੀ, ਸਰਪੰਚ ਵੀ ਬੈਠਾ ਹੁੰਦਾ, ਵਿਹੜੇ ਵਾਲੇ ਵੀ ਬੈਠੇ ਹੁੰਦੇ, ਉਹ ਤਾਂ ਜ਼ਿੰਦਗੀ ਦਾ ਸੇਮ ਉੱਥੇ ਵੀ ਆ। ਉਹ ਤਾਂ ਸਾਰਾ ਪਿੰਡ ਦੁਨੀਆ 'ਚ ਸੇਮ ਆ।
ਇੱਥੇ ਜਿਹੜੀ ਆਹ ਜਿਵੇਂ ਹੁਣ ਤਾਸ਼ ਖੇਡਦੇ, ਹੁਣ ਸੱਥਾਂ ਥੋੜ੍ਹੀਆਂ ਜਿਹੀਆਂ ਘਟ ਗਈਆਂ ਉੱਥੇ ਤਾਂ। ਆਹ ਇੱਥੇ ਤਾਂ ਮੈਂ ਜ਼ਿਆਦਾ ਵੇਖੀ, ਉੱਥੇ ਤਾਂ ਪੰਜਾਬ 'ਚ ਤਾਂ ਇਹ ਗੱਲਾਂ।
ਇੱਥੇ ਆ ਗਏ ਫਿਰ।
ਹੈਂ?
ਇੱਥੇ ਆ ਗਏ ਨਾ ਜ਼ਿਆਦਾ।
ਹਾਂ।
ਜਿਵੇਂ ਬੱਚੇ ਆ ਗਏ ਨਾਲ, ਪੇਰੈਂਟਸ ਆ ਗਏ ਆ।
6 ਨੰਬਰ ਦਿਓ ਜੀ।
ਕੈਨੇਡਾ ਨੇ ਖਿੱਚ ਲਏ।
ਕੈਨੇਡਾ ਨੇ ਖਿੱਚ
ਮਜਬੂਰੀ ਬਣ ਗਈ ਨਾ ਬੱਚਿਆਂ ਦੀ, ਬੱਚੇ ਨਹੀਂ ਪਲਦੇ ਫਿਰ ਇਹਨਾਂ ਦਾਦਾ ਦਾਦੀ ਨਾਲ।
ਕਿਸੇ ਨੇ ਨਹੀਂ।
ਯਾਨੀ ਕਿ ਜੇ ਸੋਚੀਏ ਦਾਦਾ ਦਾਦੀ ਨਾਨਾ ਨਾਨੀ ਦੀ ਕਦਰ ਪੈ ਗਈ ਕਿ ਉਹਨਾਂ ਦੀ ਜ਼ਿੰਦਗੀ ਇਦੂੰ ਵੀ ਭੈੜੀ ਹੋ ਗਈ?
ਨਹੀਂ, ਦਾਦਾ ਦਾਦੀਆਂ ਦੀ ਵਧੀਆ ਕਦਰ ਆ ਘਰਾਂ 'ਚ।
ਹੈਂ?
ਵਧੀਆ ਕਦਰ ਆ। ਬਾਕੀ ਕਦਰ ਕਰਾਉਣਾ ਆਪਣੇ ਤੇ ਹੁੰਦਾ।
ਹਾਂ, ਨਹੀਂ, ਇਹ ਕਹਿੰਦੇ ਕਈ ਵਾਰੀ ਕਈ ਵਾਰੀ ਪੈਸੇ ਪੂਸੇ ਕਹਿੰਦੇ ਚਾਰ ਹੈਗੇ ਤਾਂ ਪੈਨਸ਼ਨ ਮਿਲਦੀ ਆ, ਤਾਂ ਇਹਦੇ ਬੱਚੇ ਕਹਿੰਦੇ ਆ ਵੀ ਚੱਲ ਠੀਕ ਆ, ਤੇ ਨਹੀਂ ਕਹਿੰਦੇ ਆ ਬਾਪੂ ਬਸ ਫਿਰ।
ਪਿੰਡ ਵੀ ਨਹੀਂ ਹੈਗੀ। ਕਦਰ ਉਹਦੀ ਪਿੰਡ ਵੀ ਮੋਟਰ ਤੇ ਮੰਜੀ ਹੁੰਦੀ ਆ।
ਹਾਂ, ਤੂੜੀ ਵਾਲੇ ਦੂਜੇ ਰੱਖ ਦਿੰਦੇ ਆ।
ਤੂੜੀ ਵਾਲੇ ਕਦਰ ਕਰਾਉਣੀ ਆਪਣੇ ਹੱਥ ਆ।
ਸਹੀ ਗੱਲ ਆ। ਬਿਲਕੁਲ, ਬਹੁਤ ਵਧੀਆ ਤੁਹਾਡੀ ਗੱਲ ਹੈ ਨਾ, ਚੰਗੀ ਗੱਲ ਆ। ਨਹੀਂ, ਇਹ ਵਾਕਈ ਆਪਣੇ ਹੱਥ ਹੀ ਹੁੰਦੀ ਹੈ ਨਾ। ਹਾਂ। ਸੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਪਾਰਕ 'ਚ ਆਏ ਅਸੀਂ ਇੱਥੇ ਜਿੱਥੇ ਬਾਬੇ ਤਾਸਾਂ ਖੇਡਦੇ ਆ। ਦੁਬਾਰਾ ਨਾ ਇਹਨੂੰ ਉਹ ਕਰੀਂ, ਫਿਰ ਉਹ ਬੰਦ ਹੋ ਜੂ। ਦੁਬਾਰਾ ਤਾਂ ਨਹੀਂ ਨੱਪਤਾ?
ਉਹ ਲਾਲ ਜਿਹਾ ਨੱਪੇ, ਇਕੱਲਾ ਕੈਮਰੇ ਵਾਲਾ ਨੱਪ ਕੇ।
ਕੈਮਰੇ ਵਾਲਾ ਨੱਪ ਦੇ। ਚਲੋ ਠੀਕ ਹੈ, ਬਸ ਕੈਮਰੇ ਵਾਲਾ ਨੱਪ ਦਿਆ ਕਰੀਂ ਭਾਵੇਂ, ਤੇ ਕੈਮਰਾ ਘੁਮਾ ਵੀ ਦੇਈਂ ਐਂ ਜਦੋਂ ਮੈਂ ਦੂਜੇ ਪਾਸੇ ਜਿਵੇਂ ਮੈਂ ਘੁੰਮਦਾ।
ਠੀਕ ਹੈ। ਜਦੋਂ ਤੂੰ ਗੱਲ ਮੁੱਕ ਗਈ ਉਦੋਂ ਘੁਮਾ।
ਹਾਂ, ਚਲੋ। ਸੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅਸੀਂ ਵੀਰਬਾਲ ਸਿੰਘ ਆ ਮੇਰੇ ਗਰਾਈਂ, ਤੇ ਉਹਨਾਂ ਨੇ ਆ ਮੈਨੂੰ ਆਹ ਨਜ਼ਾਰੇ ਜਿਹੜੇ ਦਿਖਾਏ ਅੱਜ, ਕਿਉਂਕਿ ਕੱਲ੍ਹ ਹੀ ਅਸੀਂ ਮਿਲੇ ਆ, ਇਕੱਠੇ ਹੋਏ ਆ ਕੱਲ੍ਹ ਅਸੀਂ, ਤੇ ਅੱਜ ਅਸੀਂ ਇੱਥੇ ਇਹ ਪਾਰਕ 'ਚ ਲੈ ਕੇ ਆਏ ਮੈਨੂੰ, ਆਂਹਦੇ ਆ ਜਾ ਤੈਨੂੰ ਇੱਥੇ ਜਿਹੜੀ ਸੱਥਾਂ 'ਚ ਬਾਬੇ ਬਹਿੰਦੇ ਆ, ਤਾਸਾਂ ਖੇਡਦੇ ਆ, ਉਹ ਦਿਖਾਈਏ। ਤੇ ਆ ਪਿਛਲੇ ਪਾਸੇ ਇੱਧਰਲੇ ਪਾਸੇ ਚੱਲੀ ਜਾਂਦਾ ਜੀ, ਤਾਸ ਖੇਡੀ ਜਾਂਦੇ ਆ। ਉੱਧਰ ਦਿਖਾਇਓ ਜੀ, ਉਹ ਤੰਬੂ ਚੱਲੀ ਜਾਂਦਾ ਤੇ ਇੱਧਰਲੇ ਪਾਸੇ ਤਾਸ ਖੇਡਦੇ ਆ। ਤੇ ਇੱਧਰ ਹੁਣ ਆਹ ਤੁਸੀਂ ਆਹ ਦੇਖੋ, ਆਹ ਫੁੱਲ ਜਿਹੜੇ ਬੂਟੇ ਆ ਜਿਹੜੇ ਫੁੱਲਾਂ ਵਾਲੇ ਪੌਦੇ ਆ ਹਨਾ, ਆਹ ਇਹ ਅਜੇ ਅਗਲੇ ਮਹੀਨੇ ਦੇਖੋਗੇ ਤਾਂ ਤੁਸੀਂ ਜ਼ਿਆਦਾ ਹੋ ਜਾਣਗੇ ਇਹ। ਤੇ ਹੁਣ ਇੱਥੇ ਅਜੇ ਥੋੜ੍ਹੇ ਜਿਹੇ ਚੱਲੀ ਜਾਂਦਾ, ਮੌਸਮ ਬਦਲਦਾ ਜਾਂਦਾ। ਤੇ ਇਸ ਕਰਕੇ ਦੋਸਤੋ, ਜਿਹੜੇ ਰੁਝੇਵੇਂ ਹੁੰਦੇ ਆ ਜ਼ਿੰਦਗੀ ਦੇ, ਅਸੀਂ ਕੰਮ ਸਾਰਾ ਦਿਨ ਧੰਦ ਪਿੱਟੀ ਜਾਂਦੇ ਆ, ਪਰ ਸਮਾਂ ਸਾਡੇ ਕੋਲ ਹੈ ਨਹੀਂ ਅਸੀਂ ਆਪਣੇ ਲਈ ਕੱਢੀਏ। ਤੇ ਇੱਥੇ ਮੈਨੂੰ ਲੱਗਦਾ ਵੀ ਜਿਹੜੇ ਇਹ ਲੋਕ ਆ ਇੱਥੇ ਸਾਡੇ ਬਜ਼ੁਰਗ ਆ ਭਾਵੇਂ ਨੌਜਵਾਨ ਆ, ਇੱਥੇ ਅਸੀਂ ਨੌਜਵਾਨ ਵੀ ਵੈਸੇ ਤਾਸ਼ ਖੇਡਦਾ ਦੇਖਦੇ ਇੱਥੇ, ਜਿਹੜੇ ਆਪਦੇ ਕੰਮਾਂ ਧੰਦਿਆਂ ਤੋਂ ਜਦੋਂ ਉਹਨਾਂ ਨੂੰ ਫੁਰਸਤ ਮਿਲਦੀ ਆ ਤੇ ਇੱਥੇ ਸਮਾਂ ਕੱਢਦੇ ਆ।
ਇੱਥੇ ਇਹਨਾਂ ਤੋਂ ਜਾਣਿਆ ਵੀ ਪੰਜਾਬ ਜਿਹੜਾ ਸਾਡਾ ਰੰਗਲਾ ਪੰਜਾਬ ਆ, ਤੇ ਇੱਥੇ ਜਿਹੜੇ ਪੰਜਾਬੀ ਇੰਨੇ ਇੰਨੇ ਸਮੇਂ ਦੇ ਕੈਨੇਡਾ ਨੂੰ ਜਾ ਕੇ ਕਾਮਯਾਬ ਕੀਤਾ ਕੈਨੇਡਾ ਇਹਨਾਂ ਨੇ, ਤੇ ਉਹ ਉਹਨਾਂ ਦੀ ਜ਼ਿੰਦਗੀ ਕਿਵੇਂ ਆ। ਰਲਵੇਂ ਮਿਲਵੇਂ ਜਿਹੜੇ ਅਨੁਭਵ ਮਿਲੇ ਆ, ਕਿਸੇ ਨੇ ਕੈਨੇਡਾ ਨੂੰ ਕਿਹਾ ਵੀ ਚੰਗਾ ਹੀ ਵੀ ਵਧੀਆ ਵੀ ਆ, ਕਿਸੇ ਨੇ ਕਿਹਾ ਵੀ ਨਹੀਂ। ਅਲੱਗ-ਅਲੱਗ ਹਰੇਕ ਦਾ ਨਜ਼ਰੀਆ ਵੱਖਰਾ ਵੱਖਰਾ ਹੁੰਦਾ। ਤੇ ਉਹਦੇ ਕਰਕੇ ਅਸੀਂ ਅੱਜ ਇਹ ਜਿਹੜੀ ਵੀਡੀਓ ਤੁਹਾਨੂੰ ਬਣਾ ਕੇ ਗਏ ਆ, ਤੁਹਾਨੂੰ ਦਿਖਾਵਾਂਗੇ, ਤਾਸ਼ ਖੇਡਦੇ ਵੀ ਦਿਖਾਵਾਂਗੇ, ਸੀਫਾਂ ਲਾਉਂਦੇ ਵੀ ਦਿਖਾਵਾਂਗੇ ਤੇ ਸਰਾ ਮਨ ਵੀ ਜਿਵੇਂ ਉਹ ਵੀ ਜਿਹੜਾ ਉੱਚੀ ਉੱਚੀ ਜਿਹੜੇ ਬੋਲਦੇ ਹੁੰਦੇ ਆ ਸਾਡੇ, ਉਹ ਵੀ ਦਿਖਾਵਾਂਗੇ। ਤੇ ਅੱਜ ਜਿਹੜੀ ਇਹ ਚੀਜ਼ਾਂ ਇੱਥੇ ਪਾਰਕ ਆ, ਉਹ ਸਾਹਮਣੇ ਪਿਛਲੇ ਪਾਸੇ ਵੇਖੋ ਬੱਚੇ ਖੇਡੀ ਜਾਂਦੇ ਆ। ਇਹ ਪਾਰਕ ਆ, ਇੱਥੇ ਬੱਚੇ ਖੇਡਦੇ ਆ। ਇਹਨਾਂ ਦੇ ਜਿਹੜੇ ਮਾਪੇ ਹੁੰਦੇ ਆ, ਕੋਈ ਦਾਦੀ ਹੁੰਦੀ ਆ, ਕੋਈ ਨਾਨੀ ਹੁੰਦੀ ਆ। ਮਾਵਾਂ ਨੂੰ ਜਦੋਂ ਛੁੱਟੀ ਵਾਲੇ ਦਿਨ ਤਾਂ ਮਾਵਾਂ ਵੀ ਬਹਿ ਜਾਂਦੀਆਂ ਬੱਚਿਆਂ ਕੋਲੇ, ਤੇ ਨਹੀਂ ਤਾਂ ਇਹ ਜਿਹੜੇ ਬੱਚੇ ਆ ਇੱਥੇ ਖੇਡਦੇ ਆ ਤੇ ਝੂਲੇ ਝੂਲਦੇ ਆ ਜਦੋਂ ਛੁੱਟੀ ਮਿਲ ਜਾਂਦੀ ਆ। ਇੱਥੇ ਸਾਹਮਣੇ ਸਕੂਲ ਆ। ਹੁਣ ਸਕੂਲ ਅੱਜ ਇੱਥੇ ਸ਼ੁਰੂ ਹੋ ਗਿਆ ਜਿਹੜੇ, ਯਾਨੀ ਕਿ ਅੱਜ ਹੈਗੀ ਜੀ 31 ਅਪ੍ਰੈਲ, ਤੇ ਇਹ ਜਿਹੜੇ ਸਕੂਲ ਆ ਇੱਥੋਂ ਦੇ ਲੱਗਣ ਲੱਗ ਗਏ ਅੱਜ ਜਿਹੜੀ ਪੜ੍ਹਾਈ ਸੀ, ਕਿਉਂਕਿ ਇੱਥੇ ਪੇਪਰ ਨਹੀਂ ਹੁੰਦੇ ਹੁੰਦੇ ਬੱਚਿਆਂ ਦੇ। ਬੱਚਿਆਂ ਦੇ ਵੈਸੇ ਹੀ ਜਿਹੜੇ ਸਾਲ ਦਾ ਭਰ ਦਾ ਸਮਾਂ ਹੁੰਦਾ, ਉਹਦੇ 'ਚ ਹੀ ਬੱਚਿਆਂ ਦੇ ਇਹਨਾਂ ਨੇ ਉਹ ਰਿਜ਼ਲਟ ਉੱਥੋਂ ਉਸ ਤਰੀਕੇ ਨਾਲ ਤਿਆਰ ਕਰ ਲਿਆ ਹੁੰਦਾ ਵੀ ਰਿਜ਼ਲਟ ਐਂ ਦੱਸਦੇ ਨਹੀਂ ਵੀ ਪਾਸ ਫੇਲ ਨਹੀਂ, ਸਾਰੇ ਪਾਸ ਹੀ ਹੁੰਦੇ ਆ ਬੱਚੇ ਜਿਹੜੇ ਛੋਟੀਆਂ ਕਲਾਸਾਂ ਵਾਲੇ ਹੁੰਦੇ ਆ। ਤੇ ਉਹਦੇ ਕਰਕੇ ਇਹ ਆਹ ਜਿਹੜੇ ਬੱਚੇ ਵੇਖੋ ਇੰਜੋਏ ਵੀ ਕਰਦੇ ਆ, ਝੂਲੇ ਵੀ ਝੂਲਦੇ ਆ। ਸਾਹਮਣੇ ਜਿਵੇਂ ਤੁਸੀਂ ਦੇਖ ਰਹੇ ਆ ਬੱਚੇ ਝੂਲੇ ਝੂਲਦੇ ਆ। ਇੱਧਰਲੇ ਪਾਸੇ ਸਾਡੇ ਬਜ਼ੁਰਗ ਬੈਠੇ ਆ ਜਿਹੜੇ ਕੋਈ ਰਿਟਾਇਰ ਹੋ ਕੇ ਆਇਆ ਹੁੰਦਾ ਜਾਂ ਇੱਥੋਂ ਕੋਈ ਜ਼ਮੀਨਾਂ ਜਾਇਦਾਦਾਂ ਹੁੰਦੀਆਂ, ਉਹਨਾਂ ਦੇ ਬੱਚੇ ਆਏ ਹੁੰਦੇ ਆ। ਕੋਈ ਹੁਸ਼ਿਆਰਪੁਰ, ਮਾਝਾ ਜ਼ਿਆਦਾ ਪਹਿਲਾਂ ਆਇਆ ਸੀ, ਫਿਰ ਦੁਆਬਾ ਤੇ ਉਹ ਪਹਿਲਾਂ ਸੀ, ਹੁਣ ਮਾਲਵਾ ਵੀ ਇੱਧਰਲੇ ਪਾਸੇ ਬਹੁਤ ਆ ਗਿਆ। ਤੇ ਉਹ ਵੱਖ-ਵੱਖ ਤਰ੍ਹਾਂ ਦੇ ਸਾਨੂੰ ਜਿਹੜੇ ਅਨੁਭਵ ਹੋਏ ਆ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ, ਸਾਂਝੇ ਕਰਾਂਗੇ। ਤੇ ਜਰੂਰ ਇਹ ਚੈਨਲ ਨੂੰ, ਸਾਡੀ ਵੀਡੀਓ ਜਰੂਰ ਦੇਖਿਓ, ਦੇਖ ਕੇ ਕਮੈਂਟ ਜਰੂਰ ਲਿਖਿਆ ਕਰੋ।